ਖੰਗਾਲਣ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਨੇ 6000 ਬੰਦੇ ਦਾ ਅੰਕੜਾ ਰੱਖਿਆ ਮਹੀਨੇ ਦਾ, ਇੱਕ ਮਹੀਨੇ 6000 ਬੰਦੇ ਦਾ ਧਰਮ ਪਰਿਵਰਤਨ ਕਰਾਉਣਾ ਆਲ ਓਵਰ ਪੰਜਾਬ ਦੇ ਵਿੱਚ।
ਇੱਕ ਮਹੀਨੇ ਦੇ ਵਿੱਚ।
ਪਰ ਸਾਡੇ ਲੋਕ ਚੁੱਪ ਕਰਕੇ ਬਸ ਬੈਠੇ ਹੋਏ, ਆਪਸੀ ਰਾਜਨੀਤੀ 'ਚ ਫਸੇ ਹੋਏ ਨੇ, ਆਪਸ 'ਚ ਹੀ ਲੜੀ ਜਾ ਰਹੇ ਨੇ ਵੀ ਪ੍ਰਧਾਨ ਆਹ ਲਾ ਦੇਣਾ, ਜਥੇਦਾਰ ਆਹ ਲਾ ਦੇਣਾ, ਉਸੇ ਕੰਮ 'ਚ ਉਲਝੇ ਪਏ ਨੇ।
ਹਾਂ। ਹੂੰ ਹੂੰ ਹੂੰ
ਜਿਹੜੇ ਚੀਜ਼ ਦਾ ਫਾਇਦਾ ਉਹ ਲੋਕ ਲੈ ਰਹੇ ਨੇ।
ਜੇਕਰ ਟਾਰਗੇਟ ਹੀ ਰੱਖ ਲਿਆ ਤਾਂ ਉਹਦੇ ਵਿੱਚ ਫਿਰ ਲਾਲਚ ਵੀ ਹੋਏਗਾ, ਉਹਦੇ ਵਿੱਚ ਬਹੁਤ ਕੁਝ ਚੱਲਦਾ ਹੋਏਗਾ।
100% ਲਾਲਚ। ਮੈਂ ਕਿਹਾ ਬਹੁਤ ਤਰੀਕੇ ਨਾਲ ਕਰ ਰਹੇ, ਲਾਲਚ ਵੀ ਦੇ ਕੇ ਹਰੇਕ ਤਰੀਕੇ ਦੀ ਫੈਸਿਲਿਟੀ ਦਿੱਤੀ ਜਾ ਰਹੀ ਉਹਨਾਂ ਨੂੰ।
ਹਾਂ।
ਤੁਸੀਂ ਸਮਝ ਹੀ ਨਹੀਂ ਪਾਓਗੇ, ਤੁਹਾਡੇ ਨਾਲ ਤੁਹਾਡੀਆਂ ਨਸਲਾਂ ਖਤਮ ਹੋ ਜਾਣੀਆਂ ਨੇ। ਇਹ ਆਉਣ ਵਾਲੇ ਸਮੇਂ 'ਚ ਰਿਜ਼ਲਟ ਆਉਣੇ ਨਾ, ਉਹ ਕਹਿੰਦੇ ਹੁੰਦੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਮੂੰਹਾਂ ਨਾਲ ਖੋਲ੍ਹਣੀਆਂ ਪੈਣੀਆਂ ਤੇ ਖੁੱਲੀਆਂ ਨਹੀਂ ਜਾਣੀਆਂ ਭਾਜੀ।
ਹੂੰ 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 ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਹਾਲ ਹੀ ਦੇ ਵਿੱਚ ਪੰਜਾਬ ਨੂੰ ਲੈ ਕੇ ਆਈ ਇੱਕ ਰਿਪੋਰਟ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਇਸ ਰਿਪੋਰਟ ਦੇ ਮੁਤਾਬਿਕ 2 ਸਾਲਾਂ ਦੇ ਵਿੱਚ 3.5 ਲੱਖ ਲੋਕਾਂ ਨੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਕੀਤਾ। ਸਵਾਲ ਬਹੁਤ ਵੱਡੇ ਖੜੇ ਹੁੰਦੇ ਨੇ ਕਿ ਆਖਿਰਕਾਰ ਕੀ ਕਾਰਨ ਬਣਿਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਧਰਮ ਪਰਿਵਰਤਨ ਕੀਤਾ, ਵੱਖ-ਵੱਖ ਧਰਮਾਂ ਤੋਂ ਲੋਕ ਈਸਾਈ ਬਣ ਗਏ। ਈਸਾਈ ਬਣਨ ਦੇ ਲਈ ਕੀ ਲੋਕਾਂ ਨੂੰ ਮਜਬੂਰ ਕੀਤਾ ਗਿਆ ਕਿ ਜਾਂ ਫਿਰ ਲੋਕ ਆਪਣੀ ਮਰਜ਼ੀ ਦੇ ਨਾਲ ਧਰਮ ਛੱਡ ਕੇ ਈਸਾਈ ਬਣ ਗਏ? ਇਹਦੇ ਉੱਪਰ ਚਰਚਾ ਕਰਾਂਗੇ। ਮੇਰੇ ਨਾਲ NPS Dhillon ਮੌਜੂਦ ਹੈਗੇ ਨੇ, ਜਿਹੜੇ ਰਾਜਨੀਤਿਕ ਤੇ ਸਮਾਜਿਕ ਮੁੱਦਿਆਂ ਨੂੰ ਬੜੀ ਬਿਹਤਰ ਤਰੀਕੇ ਦੇ ਨਾਲ ਸਮਝਦੇ ਨੇ। ਤਾਂ ਗੱਲਬਾਤ ਕਰਦੇ ਹਾਂ। ਤਾਂ ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਜਿਹੜੀ ਰਿਪੋਰਟ ਇੱਕ ਆਈ, ਬੜੇ ਲੋਕ ਹੈਰਾਨ ਹੋਏ ਪੜ੍ਹ ਕੇ ਕਿ 2 ਸਾਲਾਂ ਦੇ ਵਿੱਚ 3.5 ਲੱਖ ਲੋਕ ਆਪਣਾ ਧਰਮ ਛੱਡ ਕੇ ਈਸਾਈ ਬਣ ਗਏ। ਤੁਹਾਨੂੰ ਕਾਰਨ ਕੀ ਲੱਗਦਾ ਜੀ ਕਿ ਇੰਨੇ ਵੱਡੇ ਅੰਕੜੇ ਕਿਉਂ ਵੱਧ ਗਏ?
ਕਾਲੋਂ ਸਾਹਿਬ, ਪਹਿਲਾਂ ਸਭ ਤੋਂ ਵੱਡੀ ਗੱਲ ਤੇ ਇਹ ਹੈ, ਮੈਨੂੰ ਉਮੀਦ ਨਹੀਂ ਸੀ ਵੀ ਆਪਾਂ ਇਸ ਮੁੱਦੇ ਤੇ ਵੀ ਆਪਾਂ ਨੂੰ ਪੰਜਾਬ ਨੂੰ ਚਰਚਾ ਕਰਨੀ ਪਏਗੀ।
ਹੂੰ ਹਾਂ।
3.5 ਲੱਖ ਜਿਹੜੀ ਗਿਣਤੀ ਹੈ ਨਾ, ਬਹੁਤ ਵੱਡੀ ਹੈ।
ਹੂੰ
ਜਦੋਂ ਮੈਂ ਪੜ੍ਹਿਆ, ਡਾਟੇ ਦੇਖ ਕੇ ਮਨ ਨੂੰ ਬੜਾ ਮਹਿਸੂਸ ਹੋਇਆ ਵੀ ਸਾਡਾ ਪੰਜਾਬ ਜਾ ਕਿੱਧਰ ਨੂੰ ਰਿਹਾ।
ਹਾਂ।
ਉਸ ਧਰਤੀ ਤੋਂ ਜਿੱਥੇ ਗੁਰੂਆਂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੋਵੇ, ਉਸ ਧਰਤੀ ਤੋਂ ਜਿੱਥੇ ਬਾਬਾ ਦੀਪ ਸਿੰਘ ਨੇ ਲਕੀਰ ਖਿੱਚ ਕੇ ਪੰਜਾਬ ਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕੀਤੀ ਵੀ ਸਿੰਘੋ ਤੁਰੋ ਆਪਾਂ ਇਸ ਪਾਸੇ ਨੂੰ, ਉਸ ਧਰਤੀ ਤੋਂ ਜਿੱਥੇ ਸਾਡੀ ਗੁਰਮੁਖੀ ਦਾ ਸ਼ੁਰੂਆਤ ਹੋਈ ਹੋਵੇ, ਉਸ ਧਰਤੀ ਤੋਂ ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੋਵੇ, ਉਸ ਧਰਤੀ ਤੋਂ ਜਦੋਂ ਇੱਦਾਂ ਦੀਆਂ ਖਬਰਾਂ ਆਉਂਦੀਆਂ ਤਾਂ ਮਨ ਨੂੰ ਬੜਾ ਝੰਜੋੜ ਕੇ ਰੱਖ ਦਿੰਦੀਆਂ ਨੇ।
ਹੂੰ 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 ਹਾਂ ਹਾਂ ਹਾਂ।
ਬੜਾ ਮਨ ਨੂੰ ਮਹਿਸੂਸ ਹੁੰਦਾ ਹੈ ਯਾਰ ਵੀ ਆਪਾਂ ਜਿਸ ਧਰਮ 'ਚ ਜੰਮੇ ਉਸ ਧਰਮ 'ਚ ਮਰਦੇ ਕਿਉਂ ਨਹੀਂ?
ਹੂੰ
ਕੀ ਕਾਰਨ ਹੋਣਗੇ? ਵਿਚਾਰਨ ਵਾਲੀ ਗੱਲ ਤੇ ਇਹ ਤੇ ਹੈ ਵੀ ਕੀ ਉਹਨਾਂ ਨੂੰ ਲਾਲਚ ਦਿੱਤਾ ਗਿਆ, ਕੀ ਉਹਨਾਂ ਨੂੰ ਡਰਾਇਆ ਗਿਆ, ਜਾਂ ਕੀ ਪ੍ਰੋਪੋਗੰਡੇ ਤਿਆਰ ਕੀਤੇ ਗਏ ਵੀ ਜਿਹੜੇ ਲੋਕ ਉਸ ਪਾਸੇ ਗਏ ਨੇ।
ਬਿਲਕੁਲ। ਹਾਂ। ਹੂੰ ਹੂੰ
ਮੈਂ ਕਈ ਵਿਚਾਰਾਂ 'ਚ ਕਰਦਾ ਰਹਿੰਦਾ, ਵਿਸ਼ਿਆਂ 'ਚ ਬੈਠਦਾ ਰਹਿੰਦਾ, ਕਈ ਸਮਾਜਿਕ ਲੋਕਾਂ 'ਚ ਵਿਚਰੀਦਾ, ਪਿੰਡਾਂ 'ਚ ਵਿਚਰੀਦਾ, ਉਹਦੇ ਵਿੱਚ ਬੜੇ ਮਨਪ੍ਰੀਤ ਭਾਜੀ ਕਾਰਨ ਸਾਹਮਣੇ ਆਉਂਦੇ ਨੇ।
ਜੀ।
ਇੱਕ ਤੇ ਸਾਡੇ ਲੋਕਾਂ ਦੇ ਵਿੱਚ ਨਾ ਆਪਸੀ ਵਖਰੇਵੇਂ ਬਹੁਤ ਵੱਧ ਗਏ ਨੇ, ਚਾਹੇ ਸਮਾਜਿਕ ਕਹਿ ਲਓ, ਚਾਹੇ ਰੀਤੀ ਰਿਵਾਜ ਦੇ ਕਹਿ ਲਓ, ਤੇ ਚਾਹੇ ਤੁਸੀਂ ਧਾਰਮਿਕ ਪੱਖੋਂ ਕਹਿ ਲਓ।
ਹੂੰ ਹੂੰ
ਉਹ ਜਿਹੜੀ ਦੂਰਤਾ ਹੈ ਵੱਧਦੀ ਪਈ ਨਾ, ਉਹਦੇ ਕਾਰਨ ਉਹਨਾਂ ਨੂੰ ਸਪੇਸ ਮਿਲਦੀ ਪਈ ਹੈ ਸਾਡੇ ਧਰਮ ਦੇ ਵਿੱਚ ਐਂਟਰ ਹੋਣ ਦੀ।
ਠੀਕ ਹੈ। ਹੂੰ
ਮੈਂ ਕਈ ਵਾਰੀ ਆਪਣੇ ਪਿੰਡ ਦੇ ਵਿੱਚ ਗੱਲ ਕਰਦਾ ਹੁੰਦਾ, ਬੁੱਧੀਜੀਵੀ ਨੂੰ ਗੱਲ ਕਰਦਾ ਹੁੰਦਾ ਵੀ ਯਾਰ ਕੋਈ ਵੀ ਜਦੋਂ ਨੁਕਸਾਨ ਉਦੋਂ ਪੈਦਾ ਹੁੰਦਾ ਜਦੋਂ ਅਸੀਂ ਸਪੇਸ ਦੇਣੀ ਸ਼ੁਰੂ ਕਰ ਦਿੰਦੇ ਹਾਂ।
ਠੀਕ ਹੈ।
ਅਸੀਂ ਆਪਣੇ ਵਿਅਕਤੀਆਂ ਦੀ ਪੁੱਛ ਪੜਤਾਲ ਹੀ ਨਹੀਂ ਕਰਦੇ, ਚਾਹੇ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੈ।
ਹੂੰ ਹੂੰ
ਅਸੀਂ ਉਹਨਾਂ ਨੂੰ ਹੀਨ ਭਾਵਨਾ ਨਾਲ ਦੇਖਣੀ ਸ਼ੁਰੂ ਕਰ ਦਿੱਤਾ ਹੈ। ਇਹਨਾਂ 'ਚ ਕਾਰਨਾਂ ਕਰਕੇ ਮੈਨੂੰ ਮੇਜਰ ਕਾਰਨ ਇਹ ਲੱਗਦਾ ਵੀ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਜਿਹੜੇ ਲੋਕ ਇਸ ਪਾਸੇ ਨੂੰ ਜਾ ਰਹੇ, ਜਿਹੜੇ ਅੰਕੜੇ ਆ ਇਹ ਬਹੁਤ ਖਤਰਨਾਕ ਨੇ।
ਜਿਹੜੀ ਇਹ ਸਪੇਸ ਮਿਲੀ, ਸਪੇਸ ਦਿੱਤੀ ਕਿਹਨੇ ਜਾਂ ਇਹ ਸਪੇਸ ਕਿਉਂ ਮਿਲੀ?
ਸਪੇਸ ਜਿਹੜੀ ਦਿੱਤੀ ਬਾਈ ਸਾਡੇ ਵਰਗੇ ਲੋਕਾਂ ਨੇ ਦਿੱਤੀ।
ਹਾਂ।
ਉਹਨਾਂ 'ਚ ਮੈਂ ਵੀ ਹੋ ਸਕਦਾ ਹਾਂ। ਆਪਾਂ ਪਿੰਡਾਂ ਵਿੱਚ ਰਹਿੰਦੇ ਹਾਂ, ਪਿੰਡਾਂ ਵਿੱਚ ਦੋ ਦੋ ਸ਼ਮਸ਼ਾਨ ਘਾਟ ਬਣ ਗਏ ਨੇ।
ਹਾਂ।
ਇਹ ਰਵਿਦਾਸੀਆਂ ਦਾ ਸ਼ਮਸ਼ਾਨ ਘਾਟ ਹੈ ਜੀ, ਆਹ ਜੱਟਾਂ ਦਾ ਸ਼ਮਸ਼ਾਨ ਘਾਟ ਹੈ ਜੀ, ਇਹ ਰਵਿਦਾਸੀਆਂ ਦਾ ਗੁਰਦੁਆਰਾ ਹੈ ਜੀ, ਇਹ ਜੱਟਾਂ ਦਾ ਗੁਰਦੁਆਰਾ ਹੈ ਜੀ, ਇਹ ਰਾਮਗੜ੍ਹੀਆਂ ਦਾ ਗੁਰਦੁਆਰਾ ਹੈ।
ਠੀਕ ਹੈ।
ਇਹ ਚੀਜ਼ਾਂ ਜਿਹੜੀਆਂ ਹੋ ਗਈਆਂ ਨਾ ਆਪਣੀ ਆਪਣੀ ਚੌਧਰਪੁਣੇ ਦੇ ਵਿੱਚ, ਉਹਨਾਂ ਲੋਕਾਂ ਨੂੰ ਆਪਣੇ ਆਪ ਨੂੰ ਇਹ ਹੀਨ ਭਾਵਨਾ ਮਹਿਸੂਸ ਹੋਣੀ ਸ਼ੁਰੂ ਹੋ ਗਈ, ਜਿਹਦੇ ਕਰਕੇ ਲੋਕ ਸਾਡੇ ਤੋਂ ਦੂਰ ਹੁੰਦੇ ਗਏ।
ਹਾਂ। ਕੋਈ ਕਹਿੰਦਾ ਕਿ ਇਹਨਾਂ ਨੂੰ ਜਬਰੀ ਧਰਮ ਪਰਿਵਰਤਨ ਕਰਵਾਇਆ ਗਿਆ, ਕੋਈ ਕਹਿੰਦਾ ਕਿ ਲਾਲਚ ਦਿੱਤਾ ਗਿਆ, ਕੋਈ ਕਹਿੰਦਾ ਕਿ ਮਾਨਸਿਕ ਰੋਗੀ ਲੋਕਾਂ ਨੂੰ ਉਸ ਤਰੀਕੇ ਦੇ ਨਾਲ ਬਣਾ ਕੇ ਕਿ ਤੁਹਾਨੂੰ ਠੀਕ ਕਰ ਦਿੱਤਾ ਜਾਏਗਾ, ਤੁਹਾਡਾ ਇਲਾਜ ਕੀਤਾ ਜਾਏਗਾ, ਉਸ ਤਰੀਕੇ ਨਾਲ ਕਹਿੰਦੇ ਪਰਿਵਰਤਨ ਕਰਾਤਾ, ਕੋਈ ਕਹਿੰਦਾ ਕਿ ਪੈਸੇ ਦਿੱਤੇ ਨੇ। ਤੁਹਾਨੂੰ ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਨਜ਼ਰ ਆਉਂਦੀ ਹੈ?
ਹਾਂ ਮਨਪ੍ਰੀਤ ਬਾਈ, ਮੈਂ ਜਦੋਂ ਸੋਸ਼ਲ ਮੀਡੀਆ 'ਤੇ ਦੇਖੀਦਾ, ਕਈ ਜਗ੍ਹਾ 'ਤੇ ਲੋਕ ਕਹਿੰਦੇ ਵੀ ਸਾਡੇ ਉੱਥੇ ਗਏ, ਅਸੀਂ ਉੱਥੇ ਪ੍ਰੇਅਰ ਕੀਤੀ ਅਤੇ ਸਾਡਾ ਠੀਕ ਹੋ ਗਿਆ।
ਹਾਂ।
ਪਰ ਥੋੜ੍ਹੇ ਦਿਨਾਂ ਬਾਅਦ ਉਹਨਾਂ ਲੋਕਾਂ ਦੀ ਵੀ ਇੰਟਰਵਿਊ ਆਉਂਦੀ ਵੀ ਸਾਨੂੰ ਪੈਸੇ ਦੇ ਕੇ ਕਰਾਇਆ ਗਿਆ।
ਹਾਂ।
ਪਰ ਜੇ ਇਹ ਕਾਰਨ ਨੇ, ਇਹ ਪੜਤਾਲ ਦਾ ਵਿਸ਼ੇ ਹੈਗਾ।
ਹੂੰ।
ਸਰਕਾਰਾਂ ਨੂੰ ਇੱਥੇ ਪੜਤਾਲ ਕਰਨੀ ਚਾਹੀਦੀ ਹੈ ਵੀ ਉਹ ਕਿਉਂ ਨਹੀਂ ਪੜਤਾਲ ਕਰਦੇ ਹੈਗੇ। ਜਿਹੜੇ ਸਾਡੇ ਧਰਮ ਦੇ ਠੇਕੇਦਾਰ ਬਣ ਕੇ ਬੈਠੇ ਨੇ ਲੋਕ, ਜਿਹੜੇ ਏਡੀਆਂ ਏਡੀਆਂ ਵੱਡੀਆਂ ਸੰਸਥਾਵਾਂ ਚਲਾਉਣ ਡੇ ਨੇ, ਕੀ ਅਸੀਂ ਪੱਥਰ ਲਾਉਣ ਤੱਕ ਹੀ ਰਹਿ ਗਏ ਹਾਂ?
ਹੂੰ। ਹੂੰ।
ਜੇ ਸਾਡੇ ਨਾਲ ਇਹ ਚੀਜ਼ਾਂ ਘੁਸਪੈਠ ਹੁੰਦੀਆਂ, ਅਸੀਂ ਉਹਦੀ ਕੰਪਲੇਂਟ ਕਿਉਂ ਨਹੀਂ ਕਰਦੇ? ਅਸੀਂ ਆਵਾਜ਼ ਕਿਉਂ ਨਹੀਂ ਉਠਾਉਂਦੇ?
ਹੂੰ।
ਮੇਨ ਮੁੱਦਾ ਤਾਂ ਇਹ, ਲੋਕੀ ਆਵਾਜ਼ ਹੀ ਨਹੀਂ ਉਠਾਉਂਦੇ, ਕਿਸੇ ਨੂੰ ਲੋਕਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਯਾਰ।
ਹੂੰ। ਹੂੰ।
ਸਾਡੇ ਲੋਕ ਛੱਡ ਕੇ ਜਾ ਰਹੇ, ਕੋਈ ਉਹਨਾਂ ਨੂੰ ਮਹਿਸੂਸ ਹੀ ਨਹੀਂ ਹੋ ਰਹੀ ਚੀਜ਼। ਉਹ ਮਤਲਬ ਕਹਿ ਰਹੇ ਯਾਰ ਠੀਕ ਹੈ ਯਾਰ, ਸਾਡੇ ਦੁਕਾਨਦਾਰੀ ਚੱਲਣ ਡਈ ਹੈ, ਜਾਂਦੇ ਜਾਣ।
ਹਾਂ।
ਮਤਲਬ ਸੋਚਣ ਵਾਲੀ ਗੱਲ ਤਾਂ ਇਹ ਹੈ ਵੀ ਉਹ ਯਾਰ ਪੁੱਛਦੇ ਹੀ ਨਹੀਂ ਹੈਗੇ।
ਹਾਂ। 3.5 ਲੱਖ ਦਾ ਅੰਕੜਾ ਬਹੁਤ ਵੱਡਾ ਹੁੰਦਾ ਹਨਾ, 2 ਸਾਲ ਦੇ ਵਿੱਚ ਸਿੱਖਾਂ ਦੀ ਸਭ ਤੋਂ ਵੱਧ ਗਿਣਤੀ ਹੈ, ਇਹਦੇ ਵਿੱਚ ਹਿੰਦੂ ਵੀ ਹੋਣਗੇ, ਬਾਕੀ ਵੀ ਧਰਮਾਂ ਦੇ ਹੋਣਗੇ। SGPC ਦਾ ਰੋਲ ਕਿੱਥੇ ਹੈ? SGPC ਕੀ ਕਰ ਰਹੀ ਹੈ ਇਸ ਉੱਪਰ?
ਮੈਂ SGPC ਦੇ ਵੀ ਨਾ, ਮੈਂ ਉਹਨਾਂ ਦੇ ਅੰਕੜੇ ਪੜ੍ਹ ਰਿਹਾ ਸੀਗਾ ਵੀ ਪਿੱਛੇ ਜੇ ਅਸੀਂ 300 ਪ੍ਰਚਾਰਕ ਕੱਢੇ ਨੇ ਵੀ ਜਿਹੜੇ ਪਿੰਡਾਂ 'ਚ ਜਾ ਕੇ ਪ੍ਰਚਾਰ ਕਰਦੇ ਰਹਿਣਗੇ।
ਹਾਂ।
ਮੈਂ ਆਪਣੇ ਨੇੜੇ ਤੇੜੇ, ਹੋ ਸਕਦਾ ਮੈਨੂੰ ਇਸ ਚੀਜ਼ ਦਾ ਨਾ ਗਿਆਨ ਹੋਵੇ ਜਾਂ ਮੈਂ ਆਲੇ ਦੁਆਲੇ ਪਤਾ ਵੀ ਕੀਤਾ, ਪਰ ਅੱਜ ਤੱਕ ਸਾਡੇ ਏਰੀਏ 'ਚ ਕੋਈ ਪ੍ਰਚਾਰਕ ਆਇਆ ਹੀ ਨਹੀਂ।
ਅੱਛਾ। ਹੂੰ।
ਮਤਲਬ ਅਸੀਂ ਇਕੱਲੀ ਇੱਕ ਰਾਜਨੀਤੀ ਦਾ ਹੀ ਹਿੱਸਾ ਬਣ ਕੇ ਰਹਿ ਗਏ ਹਾਂ।
ਠੀਕ ਹੈ।
SGPC ਨੇ ਇੱਕ ਸੇਧ ਦੇਣੀ ਆ, ਚਾਹੇ ਪਿੰਡ ਦੇ ਵਿੱਚ ਇੱਕ ਗ੍ਰੰਥੀ ਸਿੰਘ ਬੈਠਾ ਯਾਰ ਸਾਡੇ ਪਿੰਡ ਦੇ ਵਿੱਚ, ਉਹ ਗ੍ਰੰਥੀ ਸਿੰਘ ਦੇ ਹਾਲਾਤ ਕੀ ਨੇ, ਉਹਦੇ ਪਰਿਵਾਰ ਦੇ ਹਾਲਾਤ ਕੀ ਨੇ।
ਹੂੰ। ਹਾਂ। ਹੂੰ।
ਜਿਹੜਾ ਗੁਰੂ ਦੀ ਤਾਬਿਆ 'ਤੇ ਬੈਠਾ ਵਜ਼ੀਰ ਹੈ, ਜਿਹਨੇ ਸਵੇਰੇ ਉੱਠ ਕੇ ਤੁਹਾਨੂੰ ਹੁਕਮਨਾਮਾ ਦੇਣਾ, ਕਈ ਲੋਕ ਉੱਥੋਂ ਹੁਕਮਨਾਮਾ ਲੈ ਕੇ ਚੱਲਦੇ ਨੇ।
ਹੂੰ।
ਜਦੋਂ ਉਹ ਗ੍ਰੰਥੀ ਸਿੰਘ ਹੀ ਬੈਠਾ ਆਪਣੇ ਮਨ ਦੇ ਵਿੱਚ ਉਹਦੀ ਤਸੱਲੀ ਨਹੀਂ ਹੈਗੀ, ਉਹਨਾਂ ਦਾ ਧਿਆਨ ਕੌਣ ਕਰੇਗਾ?
ਹੂੰ।
ਪ੍ਰਚਾਰ ਤੇ ਉਹਨਾਂ ਨੇ ਕਰਨਾ ਨਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪ੍ਰਚਾਰ ਤੇ ਉਹਨਾਂ ਨੇ ਕਰਨਾ ਨਾ।
ਹੂੰ।
ਕੀ ਆਪਣੇ ਪਿੰਡਾਂ ਦੇ ਵਿੱਚ ਗੁਰਮੁਖੀ ਦਾ ਕੋਈ ਕੈਂਪ ਲੱਗਦਾ ਪਿਆ?
ਹੂੰ। ਹੂੰ।
ਕੀਰਤਨ ਦਰਬਾਰ ਕਰਾਓ, ਕੀਰਤਨ ਦਰਬਾਰ ਕਰਾਉਣੇ ਚਾਹੀਦੇ ਨੇ, ਮੈਂ ਉਸ ਚੀਜ਼ ਦੇ ਵਿੱਚ ਨਹੀਂ ਭੱਜਦਾ।
ਹੂੰ। ਹੂੰ।
ਕੀ ਆਪਾਂ ਨੂੰ ਸਿਖਲਾਈ ਦਿੱਤੀ ਜਾਂਦੀ ਬੱਚਿਆਂ ਨੂੰ?
ਵੀ ਧਰਮ ਬਾਰੇ ਪੜ੍ਹਾਉਣਾ, ਗੁਰੂ ਗ੍ਰੰਥ ਸਾਹਿਬ ਬਾਰੇ ਪੜ੍ਹਾਉਣਾ, ਜਾਣਕਾਰੀ ਦੇਣੀ, ਇਹ 'ਚ ਹੈ ਕੀ ਹੈ, ਇਹਨੂੰ ਪੜ੍ਹਨਾ ਕਿਵੇਂ ਹੈ, ਕੋਈ ਉਹਦੇ 'ਚ ਨਹੀਂ।
ਹੂੰ ਹੂੰ
ਇਹਦੇ 'ਚ ਸਭ ਤੋਂ ਵੱਡਾ ਰੋਲ SGPC ਦਾ, ਉਹਦਾ ਬਹੁਤ ਵੱਡਾ ਫੇਲੀਅਰ ਹੈ ਵੀ ਜੇ ਇਹ ਚੀਜ਼ਾਂ ਹੋ ਰਹੀਆਂ ਨੇ।
ਹੂੰ ਹੂੰ ਵਾਕਈ ਗੱਲ ਇੱਕ ਬੜੀ ਵਿਚਾਰਨ ਵਾਲੀ ਹੈ। ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕੋਈ ਪ੍ਰਚਾਰ ਕਰਨ ਆਇਆ ਤਾਂ ਅਸੀਂ ਉਹਨੂੰ ਭਜਾਤਾ ਪਿੰਡਾਂ ਚੋਂ। ਅਸੀਂ ਪ੍ਰਚਾਰ ਕਰ ਰਹੇ ਹਾਂ ਕਿ ਦੇਖੋ ਜੀ ਇਹ ਪ੍ਰਚਾਰ ਕਰ ਰਹੇ ਨੇ, ਇਹਨਾਂ ਨੂੰ ਈਸਾਈ ਧਰਮ ਦੇ ਨਾਲ ਜੋੜਿਆ ਜਾ ਰਿਹਾ। ਮੈਨੂੰ ਲੱਗਦਾ ਕਮੀਆਂ ਤਾਂ ਆਪ ਦੇ ਵਿੱਚ ਵੀ ਨੇ ਕਿ ਜੇਕਰ ਅਸੀਂ ਆਪ ਹੀ ਪ੍ਰਚਾਰ ਨਹੀਂ ਕਰ ਰਹੇ।
ਓਬਵੀਅਸਲੀ ਸਾਡੇ ਵਿੱਚ ਹੀ ਕਮੀਆਂ ਨੇ।
ਹਾਂ
ਉਹ ਤੇ ਆਪਣਾ ਦੇਖੋ, ਉਹ ਇੱਕ ਟਾਰਗੇਟ ਲੈ ਕੇ ਚੱਲਦੇ ਨੇ ਵੀ ਅਸੀਂ ਇਸ ਬਸਤੀ ਹੈ ਜੀ, ਇਹਦੇ ਵਿੱਚ ਆਪਾਂ ਅੰਕੜਾ ਬਣਾ ਲਿਆ।
ਹੂੰ ਹੂੰ
ਜਦੋਂ ਮੈਂ ਅੰਕੜਾ ਦੇਖਣ ਡਿਆ ਸੀ, ਮੈਂ ਖੰਗਾਲਣ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਨੇ 6000 ਬੰਦੇ ਦਾ ਅੰਕੜਾ ਰੱਖਿਆ ਮਹੀਨੇ ਦਾ, ਇੱਕ ਮਹੀਨੇ 6000 ਬੰਦੇ ਦਾ ਧਰਮ ਪਰਿਵਰਤਨ ਕਰਾਉਣਾ ਆਲ ਓਵਰ ਪੰਜਾਬ ਦੇ ਵਿੱਚ।
ਇੱਕ ਮਹੀਨੇ ਦੇ ਵਿੱਚ,
ਉਹ ਅੰਕੜਾ ਲੈ ਕੇ ਚੱਲਦੇ ਨੇ ਜਿਹੜੇ ਮਿਸ਼ਨਰੀ ਇਹ ਕੰਮ ਕਰਦੇ ਨੇ, ਉਹ ਲਗਾਤਾਰ ਉਹਨਾਂ ਬੰਦਿਆਂ ਦਾ ਹੀ ਹਿੱਟ ਕਰਦੇ ਨੇ।
ਠੀਕ ਹੈ। ਹਾਂ ਹੂੰ ਠੀਕ ਹੈ। ਇਹ ਟਾਰਗੇਟ ਕਿਹੜੇ ਬੰਦਿਆਂ ਨੂੰ ਕੀਤਾ ਜਾਂਦਾ?
ਇਹ ਟਾਰਗੇਟ ਉਹਨਾਂ ਲੋਕਾਂ ਨੂੰ ਕੀਤੇ ਜਾਂਦੇ ਜਿਹੜੇ ਸਮਾਜ ਦੇ ਵਿੱਚ ਦਬਲੇ ਕੁਚਲੇ ਹੈਗੇ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ, ਜਾਂ ਜਿਹੜੇ ਲੋਕ ਦੁਨੀਆ ਤੋਂ ਨਕਾਰ ਕਰ ਦਿੱਤੇ ਗਏ ਨੇ।
ਹੂੰ ਹੂੰ
ਉਹਨਾਂ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਅੱਜ ਦੇ ਟਾਈਮ ਐਜੂਕੇਸ਼ਨ ਦੀ।
ਹੂੰ
ਐਜੂਕੇਸ਼ਨ ਦੀ ਮੈਂ ਮੰਨ ਲਓ ਇੱਕ ਛੋਟੀ ਜਿਹੀ ਤੁਹਾਨੂੰ ਉਦਾਹਰਨ ਦਿੰਦਾ, ਇੱਕ ਬਸਤੀ ਸੀਗੀ, ਉਹ ਬਸਤੀ ਦੇ ਵਿੱਚ ਲਗਾਤਾਰ ਅੱਜ ਤੋਂ 10 ਸਾਲ ਪਹਿਲਾਂ ਲਾ ਲਈਏ, ਉਹਨਾਂ ਨੇ ਐਫਰਟ ਲਾਏ ਵੀ ਇਸ ਧਰਮ ਬਸਤੀ ਨੂੰ ਆਪਾਂ ਧਰਮ ਪਰਿਵਰਤਨ ਕਰਾਉਣਾ, ਪਰ ਉਹ ਗੁਰੂ ਦੇ ਸਿੱਖ ਰਹੇ, ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਉਹ ਅੜੇ ਰਹੇ।
ਹੂੰ ਠੀਕ ਹੈ।
ਫਿਰ ਉਹਨਾਂ ਨੇ ਦੇਖਿਆ ਸਭ ਤੋਂ ਕਮਜ਼ੋਰ ਕੜੀ ਇਹਨਾਂ ਦੀ ਕੀ ਹੈਗੀ, ਸਭ ਤੋਂ ਕਮਜ਼ੋਰ ਕੜੀ ਅੱਜ ਦੇ ਟਾਈਮ ਬੰਦੇ ਦਾ DNA ਆ।
ਹੂੰ ਹੂੰ ਠੀਕ ਹੈ।
ਉਹਨਾਂ ਨੇ ਕਿਹਾ ਤੁਹਾਡੇ ਬੱਚਿਆਂ ਨੂੰ ਅਸੀਂ ਐਜੂਕੇਸ਼ਨ ਫ੍ਰੀ ਦਿਆਂਗੇ।
ਹੂੰ
ਜਦੋਂ ਯਾਰ ਗਰੀਬ ਘਰ ਦਾ ਬੱਚਾ ਜਦੋਂ ਲੱਗਦਾ ਵੀ ਇੰਗਲਿਸ਼ ਬੋਲੇਗਾ, ਕਨਵੈਂਟ 'ਚ ਜਾਏਗਾ, ਉਹ ਉਹਨਾਂ ਨੂੰ ਲੱਗਾ ਯਾਰ ਠੀਕ ਹੈ ਯਾਰ ਨਿਆਣਾ ਤੇ ਪੜ੍ਹੇ।
ਹੂੰ ਹੂੰ ਹੂੰ
ਉਹ ਕਰਦੇ ਕਰਦੇ ਕਦੋਂ ਧਰਮ ਪਰਿਵਰਤਨ ਦੇ ਪਾਸੇ ਚਲੇ ਗਏ, ਉਹਨਾਂ ਨੂੰ ਆਪ ਵੀ ਨਹੀਂ ਪਤਾ ਲੱਗਾ।
ਅੱਛਾ।
ਇਹਦੇ ਵਿੱਚ ਮਸਟ ਇਹ ਹੈ ਵੀ ਐਜੂਕੇਸ਼ਨ ਸੈਕਟਰ ਬਹੁਤ ਵੀਕ ਹੈ ਸਾਡਾ।
ਹੂੰ
ਜਿਹੜੇ ਦੂਜੇ ਐਜੂਕੇਸ਼ਨ ਸੈਕਟਰ ਚੱਲਦੇ ਉਹਨਾਂ ਦਾ ਫੀਸ ਸਟਰਕਚਰ ਬਹੁਤ ਹੈਗਾ।
ਹੂੰ
SGPC ਨੂੰ ਸਕੂਲ ਖੋਲ੍ਹਣੇ ਚਾਹੀਦੇ ਨੇ, ਜਿਹੜੀਆਂ ਸੰਸਥਾਵਾਂ ਹੋਰ ਹੈਗੀਆਂ ਉਹਨਾਂ ਨੂੰ ਸਕੂਲ ਖੋਲ੍ਹਣੇ ਚਾਹੀਦੇ, ਵਿੱਦਿਆ ਦਾ ਵਿਕਾਸ ਕਰਨਾ ਚਾਹੀਦਾ ਵੀ ਉਹਨਾਂ ਲੋਕਾਂ ਨੂੰ ਕਮੀ ਮਹਿਸੂਸ ਨਾ ਹੋਵੇ।
ਹਾਂ ਹੂੰ
ਅਸੀਂ ਕਮੀ ਮਹਿਸੂਸ ਕਰਾ ਕਰਾ ਕੇ ਉਹਨਾਂ ਨੂੰ ਦੂਰ ਕਰ ਦਿੱਤਾ ਆਪਣੇ ਕੋਲ।
ਹੂੰ ਹੂੰ ਪਰ ਜੇਕਰ ਐਜੂਕੇਸ਼ਨ ਦੀ ਗੱਲ ਆ ਜਾਂ ਹੈਲਥ ਨੂੰ ਲੈ ਕੇ ਕਹਿੰਦੇ ਕਿ ਬਹੁਤ ਲੋਕ ਧਰਮ ਪਰਿਵਰਤਨ ਕੀਤੇ, ਪਰ ਕੀ SGPC ਦੇ ਕੋਲ ਕੋਈ ਬਜਟ ਨਹੀਂ? ਕੀ ਅਸੀਂ ਆਪਾਂ ਨੇ ਸਿੱਖ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ, ਕੀ ਉਹਨਾਂ ਦੀ ਬਾਂਹ ਨਹੀਂ ਫੜ ਸਕਦੇ? ਕਰੋੜਾਂ ਦੇ ਵਿੱਚ ਬਜਟ ਹੈ, ਕੀ ਫ੍ਰੀ ਦੇ ਵਿੱਚ ਐਜੂਕੇਸ਼ਨ ਨਹੀਂ ਦਿੱਤੀ ਜਾ ਸਕਦੀ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ ਸਿੱਖ?
ਨਹੀਂ, ਬਿਲਕੁਲ ਦਿੱਤੀ ਜਾ ਸਕਦੀ। ਇਹ ਇੱਕ ਨਾ ਤੁਹਾਡੀ ਟਾਰਗੇਟ ਲੈ ਕੇ ਚੱਲਣ ਦੀ ਗੱਲ ਹੈ।
ਹੂੰ
ਜਦੋਂ ਕੋਈ ਧਿਰ ਲੰਬਾ ਸਮਾਂ ਕਿਸੇ ਸੰਸਥਾ 'ਤੇ ਰਾਜ ਕਰਦੀ ਹੈ, ਉਹ ਆਪਣੇ ਮੁਤਾਬਕ ਦੇ ਪ੍ਰੋਪੋਗੰਡੇ ਬਣਾਉਣੇ ਸ਼ੁਰੂ ਕਰ ਦਿੰਦੀ ਹੈ।
ਹਾਂ ਹੂੰ
ਹੁਣ ਆਪਣੇ ਤਾਂ ਮੈਨੂੰ ਲੱਗਦਾ ਕਾਫੀ ਟਾਈਮ ਹੋ ਗਿਆ ਇਲੈਕਸ਼ਨ ਹੀ ਨਹੀਂ ਹੋਏ, 11 ਸਾਲ ਤੇ ਇਲੈਕਸ਼ਨ ਦੇ ਹੋ ਗਏ।
ਹੂੰ
ਉਦੋਂ ਪਹਿਲਾਂ ਜਦੋਂ ਦਾ ਰਾਜ ਚੱਲਦਾ ਪਿਆ ਉਹੀ ਬੰਦੇ ਵੰਡਦੇ ਆਉਂਦੇ ਨੇ।
ਹੂੰ
ਜਿੰਨਾ ਚਿਰ ਨਵੇਂ ਬੰਦੇ ਨਹੀਂ ਆਉਣਗੇ, ਨਵੀਂ ਵਿਚਾਰਧਾਰਾ ਪੈਦਾ ਨਹੀਂ ਹੋਏਗੀ, ਇੱਥੇ ਆਪਾਂ ਚਰਚਾ ਨਹੀਂ ਕਰਾਂਗੇ।
ਹੂੰ ਹਾਂ ਹੂੰ
ਮੰਨ ਲਓ ਅੱਜ ਦੇ ਟਾਈਮ ਕੋਈ ਬੰਦਾ ਚਰਚਾ ਕਰਦਾ, ਉਹਨੂੰ ਤਾਂ ਸਿੱਧਾ ਇੱਕੋ ਕਹਿ ਦਿੰਦਾ ਵੀ ਇਹ ਫਲਾਣੇ ਬੰਦੇ ਦਾ ਜਾਂ ਏਜੰਸੀਆਂ ਦਾ ਜਾਂ ਉਸ ਪਾਰਟੀ ਦਾ ਬੰਦਾ ਹੈ।
ਹਾਂ
ਗੱਲ ਤੇ ਚਰਚਾ ਕਰਨ ਦੀ ਨਾ, ਪ੍ਰੋਬਲਮ ਤੇ ਹੈ ਨਾ।
ਹੂੰ ਹਾਂ
ਮੈਂ ਨਹੀਂ ਡਿਸਕਸ ਕਰਨੀ, ਤੁਸੀਂ ਕਰ ਲਓ।
ਹੂੰ ਬਿਲਕੁਲ।
ਮੈਨੂੰ ਚਾਹੁੰਦੇ ਮੈਂ ਪਬਲਿਕ ਡੋਮੇਨ 'ਚ ਨਹੀਂ ਆ ਕੇ ਗੱਲ ਕਰਦਾ, ਤੁਸੀਂ ਕਰ ਲਓ।
ਹਾਂ। ਹੂੰ।
ਤੁਹਾਨੂੰ ਪ੍ਰੋਬਲਮ ਤੇ ਮਹਿਸੂਸ ਹੋ ਰਹੀ, ਕਿਉਂ ਨਹੀਂ ਬੋਲਦੇ ਪਏ?
ਹਾਂ।
ਜਿਹੜੇ ਸਾਡੇ SGPC ਦੇ ਮੈਂਬਰ ਨੇ, ਕਿਉਂ ਨਹੀਂ ਬੋਲਦੇ ਪਏ?
ਹੂੰ।
ਕੀ ਉਹ ਤਰਨਤਾਰਨ ਇਲਾਕੇ 'ਚ SGPC member ਨਹੀਂ ਹੈਗੇ?
ਹੂੰ।
ਇੰਨੇ ਦਿਨ ਹੋ ਗਏ ਅੰਕੜਾ ਆ ਰਿਹਾ, ਉਹਨਾਂ ਦਾ ਕਿਸੇ ਦਾ ਬਿਆਨ ਸੁਣਿਆ ਤੁਸੀਂ?
ਹੂੰ। ਹੂੰ।
ਕਿਸੇ ਦਾ ਕੋਈ ਬਿਆਨ ਨਹੀਂ ਹੈਗਾ, ਕਿਸੇ ਆਪਣੇ ਜਥੇਬੰਦੀ ਦਾ ਬਿਆਨ ਨਹੀਂ ਹੈਗਾ।
ਹੂੰ।
ਮੈਨੂੰ ਤਾਂ ਇਸ ਚੀਜ਼ ਦੀ ਹੁੰਦੀ ਵੀ ਇਹ ਚਾਹੁੰਦੇ ਨੇ ਵੀ ਇਹ ਦੂਰ ਚਲੇ ਜਾਣ, ਵੀ ਸਾਡਾ ਪ੍ਰੋਪੋਗੰਡੇ ਰਾਜ ਚੱਲਦੇ ਰਹਿਣ।
ਹੂੰ। ਹੂੰ। ਜਿਵੇਂ ਜਥੇਦਾਰ ਹੋਣਾਂ ਦੇ ਅਸੀਂ ਕਈ ਵਾਰੀ ਬਿਆਨ ਸੁਣੇ ਆ ਸਪੀਚਾਂ ਦੇ ਵਿੱਚ, ਉਹ ਕਹਿੰਦੇ ਨੇ ਕਿ ਬਹੁਤ ਤਗੜਾ ਪ੍ਰੋਪੇਗੈਂਡਾ ਇੱਕ ਕਹਿੰਦੇ ਕਿ ਘੜਿਆ ਜਾ ਰਿਹਾ, ਇਹਦੇ ਪਿੱਛੇ ਸਰਕਾਰ ਦਾ ਹੱਥ ਹੈ। ਸਰਕਾਰ ਦੀ ਭੂਮਿਕਾ ਕੀ ਰਹਿੰਦੀ ਹੈ, ਤੁਹਾਨੂੰ ਕੀ ਲੱਗਦਾ? ਬਹੁਤ ਸਾਰੇ ਮੈਨੂੰ ਲੱਗਦਾ ਕਿ ਰਾਜਾਂ ਦੇ ਵਿੱਚ ਲਾਅ ਵੀ ਬਣਿਆ ਧਰਮ ਪਰਿਵਰਤਨ ਨੂੰ ਲੈ ਕੇ ਕਿ ਨਹੀਂ ਕੋਈ ਕਰ ਸਕਦਾ, ਪੰਜਾਬ ਦੇ ਵਿੱਚ ਅਜਿਹਾ ਕਿਉਂ ਨਹੀਂ ਹੁੰਦਾ ਫਿਰ?
ਨਹੀਂ, ਪੰਜਾਬ ਦੇ ਵਿੱਚ ਪਾਲਿਸੀ ਸੀਗੀ, ਬਟ ਇਹਨਾਂ ਸਰਕਾਰਾਂ ਨੇ ਐਕਸੈਪਟ ਹੀ ਨਹੀਂ ਕੀਤੀ, ਬਣਾਇਆ ਹੀ ਨਹੀਂ ਲਾਅ।
ਹੂੰ।
ਇਹ ਤਾਂ ਆਪਣੀ ਇੱਕ ਰਾਜਨੀਤੀ ਦਾ ਸ਼ਿਕਾਰ ਹੋ ਕੇ ਬਹਿ ਰਹੇ ਨਾ।
ਹਾਂ।
ਜਿੱਦਾਂ ਤੁਸੀਂ ਹੁਣ ਜਥੇਦਾਰਾਂ ਦੀ ਗੱਲ ਕੀਤੀ, ਬਹੁਤ ਸਾਰੇ ਬਿਆਨ ਆਉਂਦੇ ਰਹਿੰਦੇ ਨੇ। ਮੈਂ ਕਹਿੰਦਾ ਵੀ ਜਦੋਂ ਤੁਸੀਂ ਇਹ ਗੱਲ ਕਹਿੰਦੇ ਵੀ ਸਾਡੇ ਹੱਥ ਵੱਸ ਨਹੀਂ, ਤੁਸੀਂ ਆਪਣੇ ਨੂੰ ਕਮਜ਼ੋਰ ਸਾਬਤ ਕਰ ਰਹੇ ਹੋ।
ਹੂੰ।
ਤੁਸੀਂ ਲਗਾਤਾਰ ਕਿਸੇ ਬੰਦੇ ਦੇ ਕੰਮ ਤੇ ਕਰੋ ਯਾਰ, ਤੁਸੀਂ ਕੋਈ ਅੰਕੜਾ ਤੇ ਕੱਢੋ ਵੀ ਅਸੀਂ ਵਾਪਸ ਲੈ ਕੇ ਆਉਂਦੇ ਨੇ ਜਾਂ ਇਹਨਾਂ ਨੂੰ ਲੋਕਾਂ ਨੂੰ ਰੋਕਿਆ, ਕੋਈ ਅੰਕੜਾ ਨਹੀਂ ਹੈਗਾ।
ਹੂੰ। ਹਾਂ। ਹੂੰ। ਹੂੰ।
ਉਹ ਅੰਕੜੇ ਡੇ ਬਾਈ ਡੇ ਉਹਨਾਂ ਵੱਧਦੇ ਜਾਂਦੇ ਨੇ, ਲਗਾਤਾਰ ਟਾਰਗੇਟ ਕਰ ਰਹੇ ਲੋਕਾਂ ਨੂੰ। ਪਰ ਸਾਡੇ ਲੋਕ ਚੁੱਪ ਕਰਕੇ ਬਸ ਬੈਠੇ ਹੋਏ, ਆਪਸੀ ਰਾਜਨੀਤੀ 'ਚ ਫਸੇ ਹੋਏ ਨੇ, ਆਪਸ 'ਚ ਹੀ ਲੜੀ ਜਾ ਰਹੇ ਨੇ ਵੀ ਪ੍ਰਧਾਨ ਆਹ ਲਾ ਦੇਣਾ, ਜਥੇਦਾਰ ਆਹ ਲਾ ਦੇਣਾ, ਉਸੇ ਕੰਮ 'ਚ ਉਲਝੇ ਪਏ ਨੇ।
ਹਾਂ। ਹੂੰ। ਹੂੰ। ਹੂੰ।
ਜਿਹੜੇ ਚੀਜ਼ ਦਾ ਫਾਇਦਾ ਉਹ ਲੋਕ ਲੈ ਰਹੇ ਨੇ।
ਇਹ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਹੋਰ ਜ਼ਿਆਦਾ ਖਰਾਬ ਨਜ਼ਰ ਆਉਣਗੇ, ਅੰਕੜੇ ਹੋਰ ਨਜ਼ਰ ਆਉਣਗੇ। ਜੇਕਰ ਤਰਨਤਾਰਨ ਵਰਗੀ ਇੱਕ ਪਵਿੱਤਰ ਧਰਤੀ ਤੋਂ ਅਜਿਹੇ ਅੰਕੜੇ ਆ ਗਏ ਤਾਂ ਪੰਜਾਬ ਦੇ ਬਾਕੀ ਜ਼ਿਲ੍ਹਿਆਂ 'ਚ ਕੀ ਹੋਏਗਾ ਫਿਰ?
ਬਿਲਕੁਲ, ਬੜਾ ਹੈਰਾਨ ਤੇ ਮਨ ਨੂੰ ਝੰਜੋੜ ਕੇ ਰੱਖਣ ਵਾਲੀ ਗੱਲ ਹੈ ਵੀ ਜੇ ਆਪਾਂ ਕੋਈ ਹੋਰ ਧਰਮ ਦੀ ਗੱਲ ਕਰਦੇ, ਸਭ ਤੋਂ ਜ਼ਿਆਦਾ ਹੀ ਕਿਸੇ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ ਬੋਲਣ ਨਹੀਂ ਦਿੰਦੇ, ਕਿਉਂਕਿ ਜੇ ਤੁਸੀਂ ਉੱਦਾਂ ਡਿਬੇਟਸ ਦੇਖੋ ਨਾ, ਲੋਕੀ ਐਡੇ ਐਡੇ ਵੱਡੇ ਮੈਸੇਜ ਲਿਖਣਗੇ, ਬਟ ਜਦੋਂ ਤੁਹਾਡੇ ਕੋਲ ਕੋਈ ਛੱਡ ਕੇ ਜਾ ਰਿਹਾ, ਕਿਹੜੇ ਕਾਰਨ ਵਰਸੇ ਜਾ ਰਿਹਾ, ਉਹਦੇ ਵੱਲ ਧਿਆਨ ਕਿਉਂ ਨਹੀਂ ਕਰਦੇ ਹੈਗੇ?
ਹਾਂ। ਹੂੰ। ਹਾਂ। ਬਿਲਕੁਲ। ਹੂੰ। ਹਾਂ। ਹੂੰ।
ਸਵਾਲ ਤੇ ਉਹਨਾਂ ਨੂੰ, ਇਹਨਾਂ ਲੋਕਾਂ ਨੂੰ ਵੀ ਪੁੱਛਣ ਦੀ ਲੋੜ ਹੈ ਵੀ ਸਾਡੇ ਕੋਲ ਜਾ ਕਿਉਂ ਰਹੇ ਆ?
ਹਾਂ।
ਕੋਈ ਤੇ ਕਮੀ ਹੋਏਗੀ ਨਾ, ਸਾਡੇ ਤੋਂ ਕੋਈ ਰਿਸ਼ਤਾ ਟੁੱਟਦਾ ਹੈ ਤੇ ਸਾਡੇ 'ਚ ਕੋਈ ਤੇ ਕਮੀ ਹੋਏਗੀ ਨਾ।
ਹੂੰ। ਹਾਂ। ਮੈਨੂੰ ਲੱਗਦਾ ਜੇਕਰ ਕੋਈ ਜਾ ਵੀ ਰਿਹਾ ਤਾਂ ਮੈਨੂੰ ਲੱਗਦਾ ਉਹਦੇ ਕੋਲ ਜਾ ਕੇ ਵੀ ਨਹੀਂ ਕੋਈ ਪੁੱਛਦਾ ਹੋਊਗਾ ਕਿ ਤੁਹਾਨੂੰ ਬਾਈ ਕੀ ਕਾਰਨ ਕੀ ਬਣਿਆ। ਮੈਨੂੰ ਲੱਗਦਾ ਨਹੀਂ ਕੋਈ ਐਵੇਂ ਦਾ ਹੋਏਗਾ ਕਿ ਹੁੰਦਾ ਐਵੇਂ?
ਨਹੀਂ, ਕੋਈ ਨਹੀਂ, ਮੈਨੂੰ ਤੇ ਮਹਿਸੂਸ ਨਹੀਂ ਹੋਇਆ, ਕੋਈ ਜਾਂਦਾ ਹੀ ਨਹੀਂ ਬਾਈ।
ਹਾਂ। ਕੋਈ ਜਾ ਰਿਹਾ ਆਪਣਾ ਪ੍ਰਚਾਰ ਕਰਨ?
ਨਾ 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 ਨਾ, ਕੋਈ ਜਾਂਦਾ ਨਹੀਂ ਹੈਗਾ। ਉਹ ਕਹਿੰਦਾ ਸ਼ੁਕਰ ਕਰੋ ਜਾਇਆ ਗਿਆ ਪਰਾਂ, ਕੰਮ ਨਿਬੜਿਆ, ਮੇਰੀ ਦੁਕਾਨਦਾਰੀ ਚੱਲਣ ਡਈ ਹੈ।
ਹਾਂ। ਹੂੰ। ਹਾਂ।
ਹੁਣ ਪਿੰਡਾਂ ਦੇ ਵਿੱਚ ਇਸੇ ਕੰਮ ਕਰਕੇ ਗੁਰਦੁਆਰੇ ਤਿੰਨ ਤਿੰਨ ਬਣ ਗਏ ਨੇ।
ਹੂੰ। ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ ਢਿੱਲੋਂ ਸਾਹਿਬ, ਤੁਸੀਂ ਦੱਸਿਓ ਕਿ ਪਿੰਡ ਦੇ ਵਿੱਚ ਛੋਟੇ ਬੱਚਿਆਂ ਨੂੰ ਕਿੰਨਾ ਕੁ ਸਿੱਖ ਇਤਿਹਾਸ ਨਾਲ ਜੋੜੇ ਨੇ, ਕਿੰਨੇ ਕੁ ਪ੍ਰਚਾਰਕ ਪ੍ਰਚਾਰ ਕਰਦੇ ਨੇ ਪਿੰਡਾਂ ਦੇ ਵਿੱਚ, ਗ੍ਰੰਥੀ ਸਿੰਘਾਂ ਦੀ ਸਿਚੁਏਸ਼ਨ ਕੀ ਹੈ?
ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤ ਮਾੜੇ ਨੇ।
ਹੂੰ।
ਮੈਂ ਆਪਣੇ ਕਈ ਪਿੰਡ ਜਿਹੜੇ ਸਕਸ਼ਮ ਹੈਗੇ, ਪਿੰਡ ਵੱਡੇ ਹੈਗੇ ਨੇ, ਉੱਥੇ ਅੱਛੀ ਤਨਖਾਹ ਵੀ ਹੈਗੀ ਉਹਨਾਂ ਦੀ।
ਹਾਂ। ਠੀਕ ਹੈ।
ਪਰ ਮੈਂ ਬਹੁਤ ਪਿੰਡਾਂ ਨੂੰ ਜਾਣਦਾ, ਬਹੁਤ ਗ੍ਰੰਥੀ ਸਿੰਘਾਂ ਨੂੰ ਜਾਣਦਾ ਜਿਨ੍ਹਾਂ ਦੀ 6-6 7-7 ਹਜ਼ਾਰ ਰੁਪਈਆ ਤਨਖਾਹ ਹੈ।
ਹੂੰ।
ਉਹਦੇ ਵਿੱਚ ਵੀ ਇੱਕ ਬਣਾਤਾ ਗਿਆ ਵੀ ਗੁਰਦੁਆਰੇ ਦੇ ਵਿੱਚ ਵੀ ਜੇ ਤੇ ਗੋਲਕ ਲੱਗੀ ਹੈ, ਜੇ ਤੂੰ ਗੋਲਕ ਦਾ ਚੜਾਵਾ ਲੈਣਾ ਤੈਨੂੰ ਤਨਖਾਹ ਕੋਈ ਨਹੀਂ ਮਿਲਣੀ, ਠੀਕ ਹੈ ਜੀ।
ਹੂੰ ਹੂੰ
ਤੇ ਜੇ ਤੂੰ ਤਨਖਾਹ ਲੈਣੀ ਹੈ ਫਿਰ ਗੋਲਕ ਦਾ ਚੜਾਵਾ ਜਿਹੜਾ ਹੈ ਕਮੇਟੀ ਦਾ ਹੈਗਾ।
ਹੂੰ
ਗ੍ਰੰਥੀ ਸਿੰਘ ਅੱਜ ਦੇ ਟਾਈਮ ਦੇ ਵਿੱਚ 5 ਤੋਂ 10 ਹਜ਼ਾਰ ਦੇ ਵਿੱਚ ਕਿੱਥੋਂ ਗੁਜ਼ਾਰਾ ਕਰ ਰਿਹਾ ਹੈ?
ਹੂੰ ਮਤਲਬ ਅਸੀਂ ਆਪਣੇ ਪ੍ਰਚਾਰਕ ਹੀ ਆਰਥਿਕ ਪੱਖੋਂ ਕਮਜ਼ੋਰ ਕਰਤੇ ਜਿੰਨਾ ਪ੍ਰਚਾਰ ਕਰਨਾ।
ਕਮਜ਼ੋਰ ਕਰ ਦਿੱਤੇ। ਮੈਨੂੰ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੋ ਰਹੀ ਹੈ ਵੀ ਆਪਣੇ ਇਸ ਜਗ੍ਹਾ ਤੇ ਬੈਠ ਕੇ, ਗੁਰੂਆਂ ਪੀਰਾਂ ਦੀ ਧਰਤੀ ਤੇ ਬੈਠ ਕੇ ਆਪਾਂ ਇਸ ਚੀਜ਼ ਦਾ ਚਰਚਾ ਕਰ ਰਹੇ ਹਾਂ।
ਹੂੰ
ਯਾਰ ਉਹਨਾਂ ਬੰਦਿਆਂ ਨੂੰ ਕਿਸੇ ਨੂੰ ਕੋਈ ਸੋਚਦਾ ਵਿਚਾਰਦਾ ਹੀ ਹੈ ਨਹੀਂਗਾ ਯਾਰ। ਅੱਜ ਦੇ ਟਾਈਮ 'ਚ ਬਸ ਇਹ ਆ ਵੀ ਇੱਕ ਦੂਜੇ ਤੋਂ ਗੱਲ ਵੀ ਮੇਰੀ ਦੁਕਾਨਦਾਰੀ ਕਿੱਦਾਂ ਚੱਲਦੀ ਹੈ, ਮੈਂ ਇਸ ਗੁਰਦੁਆਰੇ ਦਾ ਪ੍ਰਧਾਨ ਕਿੱਦਾਂ ਬਣਨਾ, ਮੈਂ ਇੱਥੇ ਮਰਬਲ ਲਾਤਾ ਜੀ, ਮੈਂ ਆਹ ਲਾਤਾ।
ਹੂੰ ਹੂੰ
ਯਾਰ ਇਹਦੇ ਨਾਲ ਲਾਈਨ ਤੁਹਾਨੂੰ ਲੱਗਦਾ ਵੀ ਤਸਵੀਰ ਵਧੀਆ ਬਣ ਗਈ ਹੈ, ਪਰ ਜਿਨ੍ਹਾਂ ਨੇ ਤਸਵੀਰ ਨੂੰ ਯਾਦ ਰੱਖਣਾ ਉਹ ਤੁਹਾਡੇ ਕੋਲ ਰਹੇ ਨੇ।
ਹੂੰ ਹੂੰ
ਕੀ ਉਹ ਬੱਚੇ ਰਹੇ ਨੇ?
ਹੂੰ
ਕੀ ਤੂੰ ਇੱਕ ਬੰਦਾ ਕੋਈ ਪੈਦਾ ਕੀਤਾ ਜਿਹੜਾ ਸਿੱਖ ਕੌਮ ਲਈ ਕੁਝ ਕਰਨ ਜੋਗਾ ਹੋਵੇ?
ਹੂੰ ਇਹਨਾਂ ਤੇ ਕਾਰਵਾਈਆਂ ਕਿਉਂ ਨਹੀਂ ਢਿੱਲੋਂ ਸਾਹਿਬ?
ਨਹੀਂ।
ਜਿਵੇਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਨਿਰੇ ਡਰਾਮੇ ਨਜ਼ਰ ਆਉਂਦੇ ਨੇ।
ਕਾਰਵਾਈ ਹੋਣੀ ਨਹੀਂ, ਕਾਰਵਾਈ ਕਰਨੀ ਕਿਹਨੇ ਜੀ?
ਹਾਂ
ਜਦੋਂ ਦੇ ਆਪਾਂ ਸੋਸ਼ਲ ਮੀਡੀਆ ਵਿਚਾਰਨ ਡੇ, ਜੇ 3.5 ਲੱਖ ਦਾ ਗਿਣਤੀ ਚੱਲ ਗਈ ਡੇਟ ਹੈ, ਮੈਨੂੰ ਇਹ ਸਭ ਤੋਂ ਵੱਡੀ ਪ੍ਰੋਬਲਮ ਲੱਗਦੀ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ
ਹੋ ਸਕਦਾ ਪਟਾਕਾ 2 ਸਾਲਾਂ ਤੱਕ ਪੈ ਜੇ, ਹੋ ਸਕਦਾ ਪਟਾਕਾ 5 ਸਾਲਾਂ ਤੱਕ ਪਵੇ, ਪਰ ਪੈਣਾ ਇਹ ਆ ਵੀ ਇਹਨਾਂ ਨੇ ਆਪਣੇ ਆਪ ਨੂੰ ਉਦੋਂ ਦੇਖਣਾ ਜੋ ਥੱਲੇ ਇਹਨਾਂ ਦੇ ਲੱਭਣਾ ਕੁਛ ਨਹੀਂ ਹੈਗਾ।
ਹੂੰ ਹੂੰ ਹੂੰ
ਵੀ ਇੰਨੇ ਅਸੀਂ ਆਰਥਿਕ ਪੱਖੋਂ ਵੀ ਆਪਣੇ ਬੰਦੇ ਗਵਾ ਲੈਣੇ ਨੇ, ਧਾਰਮਿਕ ਪੱਖੋਂ ਵੀ ਗਵਾ ਲੈਣੇ, ਹਰੇਕ ਪੱਖੋਂ ਅਸੀਂ ਗਵਾ ਕੇ ਬਹਿ ਜਾਣਾ, ਜਿਹੜੇ ਰਹਿੰਦੇ ਖੁੰਦੇ ਸਾਡੇ ਬੱਚੇ ਬਾਹਰ ਚਲੇ ਜਾਣੇ ਨੇ।
ਹੂੰ ਹੂੰ ਹੂੰ
ਤੇ ਇਹ ਹਾਲਾਤ ਪੰਜਾਬ ਦੇ ਬਹੁਤ ਮਾੜੇ ਨੇ। ਇਹ ਜਿਹੜੀਆਂ ਸੰਸਥਾਵਾਂ ਸਾਡੀਆਂ ਲੀਡ ਕਰਦੀਆਂ ਨੇ, ਸਾਡੇ ਵਰਗੇ ਬੰਦਿਆਂ ਨੂੰ ਗੱਲ ਕਰਨ ਦੀ ਲੋੜ ਹੀ ਨਾ ਪਵੇ ਜੇ ਉਹ ਖੁੱਲ੍ਹੇ ਢੰਗ ਨਾਲ ਬੈਠ ਕੇ ਇੱਥੇ ਚਰਚਾ ਕਰਨ ਵੀ ਕੀ ਕਾਰਨ ਨੇ, ਕਿੱਥੇ SGPC ਦੇ ਮੈਂਬਰ ਗਏ ਨੇ, ਕਿਹੜੇ ਪਿੰਡ 'ਚ ਜਾ ਕੇ ਉਹਨਾਂ ਨੇ ਸੈਮੀਨਾਰ ਲਾਇਆ, ਕਿੱਥੇ ਜਾ ਕੇ ਉਹਨਾਂ ਨੇ ਧਰਮ ਪਰਿਵਰਤਨ ਜਿੱਥੇ ਹੋ ਰਿਹਾ ਉੱਥੇ ਰੋਕਣ ਦੀ ਕੋਸ਼ਿਸ਼ ਕੀਤੀ।
ਹੂੰ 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 ਹਾਂ
ਮੈਂ ਲੜਨ ਦੀ ਗੱਲ ਨਹੀਂ ਕਰਦਾ ਯਾਰ, ਤੁਸੀਂ ਉਹਨਾਂ ਵਿਚਾਰ ਵਟਾਂਦਰਾ ਤੇ ਕਰੋ ਵੀ ਕਾਕਾ ਕਮੀ ਕੀ ਹੈ ਤੈਨੂੰ,
ਹਾਂ ਹੂੰ ਹੂੰ ਹੂੰ
ਵਿਚਾਰ ਵਟਾਂਦਰਾ ਤੇ ਕਰ ਹੀ ਸਕਦੇ ਨਾ।
ਬਿਲਕੁਲ, ਹਾਂ
ਆਪਾਂ ਹਲਾ ਲਾਲਾ ਨਾ ਕਰੀਏ ਯਾਰ।
ਹੂੰ
ਉਹ ਆਪਣੇ ਇੱਕ ਟਾਰਗੇਟ ਲੈ ਕੇ ਚੱਲਦੇ ਨੇ, ਆਪਾਂ ਜਾ ਕੇ ਹੁੱਲਾ ਲਾਲਾ ਕਿਰਪਾਨਾਂ ਕੱਢ ਕੇ ਲੱਗ ਜਾਂਦੇ, ਉਹ ਵੀ ਕੋਈ ਹੱਲ ਨਹੀਂ ਹੈ।
ਹੂੰ ਹੂੰ ਇੱਕ ਗੱਲ ਤਾਂ ਸਵਾਲ ਖੜੇ ਕਰਦੀ ਹੈ ਢਿੱਲੋਂ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਮਹੀਨੇ ਦਾ 6000 ਦਾ ਅੰਕੜਾ ਉਹਨਾਂ ਰੱਖਿਆ ਟਾਰਗੇਟ, ਇਹਦੇ ਵਿੱਚ ਫਿਰ ਸਾਰੇ ਤਾਂ ਆਪਣੀ ਮਰਜ਼ੀ ਦੇ ਨਾਲ ਆਉਂਦੇ ਨਹੀਂ ਹੋਣਗੇ। ਜੇਕਰ ਟਾਰਗੇਟ ਹੀ ਰੱਖ ਲਿਆ ਤਾਂ ਉਹਦੇ ਵਿੱਚ ਫਿਰ ਲਾਲਚ ਵੀ ਹੋਏਗਾ, ਉਹਦੇ ਵਿੱਚ ਬਹੁਤ ਕੁਝ ਚੱਲਦਾ ਹੋਏਗਾ।
100% ਲਾਲਚ। ਮੈਂ ਕਿਹਾ ਬਹੁਤ ਤਰੀਕੇ ਨਾਲ ਕਰ ਰਹੇ, ਲਾਲਚ ਵੀ ਦੇ ਕੇ ਹਰੇਕ ਤਰੀਕੇ ਦੀ ਫੈਸਿਲਿਟੀ ਦਿੱਤੀ ਜਾ ਰਹੀ ਉਹਨਾਂ ਨੂੰ।
ਹਾਂ ਹਾਂ, ਨਾ ਇਹਦੇ ਉੱਪਰ ਕੋਈ ਕਾਰਵਾਈ ਹੈ, ਨਾ ਕੋਈ ਕਿਸੇ ਦਾ ਬਿਆਨ ਹੈ।
ਕੋਈ ਬਿਆਨ ਹੀ ਹੈ ਨਹੀਂ, ਕੋਈ ਬੋਲਿਆ ਹੀ ਨਹੀਂ।
ਹਾਂ
ਆ 4 ਦਿਨ ਹੋ ਗਏ ਇਹ ਚੀਜ਼ ਨੂੰ ਚੱਲਦਿਆਂ ਨੂੰ। ਕੋਈ ਮੈਂ ਕਿਹਾ ਮੇਰੇ ਕੋਲ ਨਾ ਥੋੜ੍ਹੇ ਦਿਨ ਹੋਇਆ, ਇੱਕ ਦਿੱਲੀ ਤੋਂ ਕੋਈ ਪੱਤਰਕਾਰ ਭੈਣ ਆ ਗਈ, ਉਹ ਇਸੇ ਚੀਜ਼ 'ਤੇ ਰਿਸਰਚ ਕਰਨ ਆਈ।
ਹੂੰ ਹੂੰ ਹੂੰ
ਜਦੋਂ ਉਹ ਗੱਲਾਂ ਬਾਤਾਂ ਹੋਈਆਂ, ਮੈਂ ਉਹਦੀ ਭਾਵਨਾ ਸਮਝ ਸਕਿਆ ਵੀ ਉਹ ਇੱਕ ਡਰੀ ਡਰੀ ਮਹਿਸੂਸ ਕਰ ਰਹੀ। ਉਹ ਕਿਤੇ ਤਰਨਤਾਰਨ ਏਰੀਏ 'ਚ ਗਈ, ਉੱਥੇ ਨਾ ਕੋਈ ਉਹਨਾਂ ਐਪੀਸੋਡ ਇਹੋ ਜਿਹਾ ਹੋਇਆ, ਤੇ ਮੈਂ ਉਹਨੂੰ ਬਾਰ-ਬਾਰ ਕਹਾਂ ਵੀ ਉਸ ਏਰੀਏ ਤੁਹਾਨੂੰ ਨਾ ਅੰਕੜਾ ਲੱਭੇਗਾ ਸਹੀ।
ਅੱਛਾ। ਹੂੰ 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 ਅੱਛਾ,
ਕਹਿੰਦੀ ਤਰਨਤਾਰਨ ਨਹੀਂ ਜਾਣਾ। ਮਤਲਬ ਇੱਕ ਪੰਜਾਬੀ ਦੀ ਜਿਹੜੀ ਗੱਲਬਾਤ ਹੈ ਨਾ ਬਦਲ ਗਈ ਹੈ।
ਇਹ ਤਸਵੀਰ ਬਦਲ ਗਈ ਹੈ। ਹੂੰ
ਅਬ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਹਾਂ ਵੀ ਪੰਜਾਬ ਇਹੋ ਜਿਹਾ ਤਾਂ ਨਹੀਂ ਸੀ, ਉੱਚੀ ਉੱਚੀ ਬੋਲ ਕੇ ਜੇ ਕਿਸੇ ਨੂੰ ਗਾਲਾਂ ਕੱਢਦੇ, ਹਲਾ ਲਾਲਾ ਕਰਕੇ ਪੈ ਜਾਂਦੇ, ਪੰਜਾਬ ਇਹੋ ਜਿਹਾ ਤਾਂ ਨਹੀਂ ਸੀਗਾ।
ਹਾਂ ਹੂੰ ਹੂੰ
ਜਿੱਥੇ ਜ਼ਰੂਰਤ ਹੈ ਉੱਥੇ ਤੁਸੀਂ ਜ਼ਰੂਰ ਬੋਲੋ, ਜਿੱਥੇ ਤੁਹਾਨੂੰ ਲੋੜ ਹੈ ਉੱਥੇ ਜ਼ਰੂਰ ਤੁਸੀਂ ਆਪਣਾ ਹਥਿਆਰ ਚੱਕੋ।
ਹੂੰ ਹੂੰ ਢਿੱਲੋਂ ਸਾਹਿਬ, ਜਿਵੇਂ ਹਾਂ
ਪਰ ਜੇ ਕੋਈ ਦਿੱਲੀ ਤੋਂ ਲੋਕ ਆ ਰਹੇ ਨੇ ਯਾਰ, ਉਹਨਾਂ ਨੇ ਸਾਰੇ ਉਹਨਾਂ ਮੂਹਰੇ ਪਿਕਚਰ ਕੀ ਪੇਸ਼ ਕਰ ਰਹੇ
ਹਾਂ, ਜਿਵੇਂ ਤੁਸੀਂ ਤਾਂ ਰਿਸਰਚ ਕਰਦੇ ਹੋ, ਜਿਵੇਂ ਹਿਮਾਚਲ ਹੋ ਗਿਆ ਜਾਂ ਯੂਪੀ ਹੋ ਗਿਆ, ਐਮਪੀ ਹੋ ਗਿਆ, ਇਹਨਾਂ ਸਟੇਟਾਂ ਦੇ ਵਿੱਚ ਲਾਅ ਬਣਿਆ ਹੋਇਆ, ਇੱਥੇ ਕੰਟਰੋਲ ਆ ਫਿਰ ਇਹਨਾਂ ਚੀਜ਼ਾਂ ਤੇ?
ਬਣਿਆ ਹੋਇਆ। ਬਹੁਤ ਕੰਟਰੋਲ ਹੈ ਜੀ, ਬਹੁਤ ਕੰਟਰੋਲ ਆ।
ਹਾਂ
ਅਤੇ ਤੁਸੀਂ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਵੀ ਸਾਡੇ ਜਿਹੜਾ ਬਾਰਡਰ ਏਰੀਆ ਹੈਗਾ, ਜਿਹੜਾ ਸਭ ਤੋਂ ਕੱਟੜ ਮੰਨਿਆ ਗਿਆ ਹੈ ਧਰਮ ਨੂੰ ਲੈ ਕੇ, ਵੀ ਉਹ ਸਭ ਕੁਝ ਛੱਡ ਸਕਦੇ ਪਰ ਆਪਣੇ ਧਰਮ ਤੋਂ ਬੇਮੁਖੇ ਨਹੀਂ ਹੋ ਸਕਦੇ।
ਹਾਂ ਹੂੰ ਹੂੰ ਹੂੰ
ਜਿਸ ਦਿਨ ਅੰਕੜਾ ਆਇਆ ਤੇ ਮੈਂ ਬੜਾ ਆਪਣੇ ਆਪ ਨੂੰ ਮਾਣ ਉਹਨਾਂ ਝੰਜੋੜਿਆ ਗਿਆ, ਯਾਰ ਗੁਰੂਆਂ ਪੀਰਾਂ ਦੀ ਸਾਡੀ ਉੱਥੋਂ ਧਰਤੀ ਤੋਂ ਯਾਰ ਇਹ ਚੀਜ਼ ਹੋ ਜੀ ਹੋਵੇ, ਬਹੁਤ ਮਾੜੀ ਗੱਲ ਹੈ।
ਹੂੰ। ਸਭ ਤੋਂ ਵੱਡਾ ਸਵਾਲ ਢਿੱਲੋਂ ਸਾਹਿਬ ਇਹ ਵੀ ਚੁੱਕਿਆ ਜਾਂਦਾ, ਕਹਿੰਦੇ ਨੇ ਕਿ ਜੇਕਰ ਕਿਸੇ ਨੇ ਧਰਮ ਪਰਿਵਰਤਨ ਕਰ ਵੀ ਲਿਆ, ਕੋਈ ਮੰਨ ਲਓ ਸਿੱਖ ਤੋਂ ਈਸਾਈ ਬਣ ਵੀ ਗਿਆ, ਪਰ ਕਹਿੰਦੇ ਨੇ ਕਿ ਇਹ ਤਾਂ ਫਿਰ ਪਹਿਚਾਣ ਖਤਮ ਹੋ ਜੂਗੀ, ਇੱਕ ਸਿੱਖ ਨੂੰ ਤੇ ਈਸਾਈ ਨੂੰ ਪਹਿਚਾਨੋਗੇ ਕਿਵੇਂ? ਕਹਿੰਦੇ ਸਰਦਾਰ ਵੀ ਈਸਾਈ ਬਣ ਗਿਆ।
ਬਿਲਕੁਲ ਬਣ ਗਿਆ। ਹੁਣ ਤਾਂ ਅਗਲੀ ਨਵੀਂ ਚੀਜ਼ ਹੋ ਗਈ, ਉਹਦੇ 'ਚ ਤੁਹਾਨੂੰ ਨਾਮ ਬਦਲਣ ਦੀ ਵੀ ਲੋੜ ਨਹੀਂ।
ਹਾਂ ਹਾਂ
ਜੇ ਮੰਨ ਲਓ ਆਪਾਂ ਸਵਾਲ ਕਰੋ ਫਲਾਣਾ ਸਿੰਘ ਹੈ, ਉਹ ਇੱਦਾਂ ਫਲਾਣਾ ਸਿੰਘ ਰਹੇਗਾ ਜੀ, ਤੂੰ ਆਣ ਕੇ ਬੰਦਗੀ ਕਰ, ਨਾਮ ਬਿਲਕੁਲ ਬਿਲਕੁਲ ਉਹ ਕੋਈ ਨਹੀਂ ਕਰਦਾ ਜੀ।
ਬਿਲਕੁਲ। ਹਾਂ ਹਾਂ, ਹੁਣ ਤਾਂ ਮੈਨੂੰ ਲੱਗਦਾ ਕਾਨੂੰਨ ਮੁਤਾਬਕ ਤੁਹਾਨੂੰ ਫਿਰ ਨਾਮ ਹੀ ਚੇਂਜ ਕਰਨਾ ਹੁੰਦਾ, ਕੋਈ ਕਰਦਾ ਹੀ ਨਹੀਂ। ਹਾਂ
ਅਤੇ ਤੁਸੀਂ ਸਮਝ ਹੀ ਨਹੀਂ ਪਾਓਗੇ, ਤੁਹਾਡੇ ਨਾਲ ਤੁਹਾਡੀਆਂ ਨਸਲਾਂ ਖਤਮ ਹੋ ਜਾਣੀਆਂ ਨੇ। ਇਹ ਆਉਣ ਵਾਲੇ ਸਮੇਂ 'ਚ ਰਿਜ਼ਲਟ ਆਉਣੇ ਨਾ, ਉਹ ਕਹਿੰਦੇ ਹੁੰਦੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਮੂੰਹਾਂ ਨਾਲ ਖੋਲ੍ਹਣੀਆਂ ਪੈਣੀਆਂ, ਅਤੇ ਖੁੱਲ੍ਹੀਆਂ ਨਹੀਂ ਜਾਣੀਆਂ ਭਾਜੀ, ਨਹੀਂ ਖੁੱਲ੍ਹਣੀਆਂ।
ਹੂੰ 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 ਵਾਕਈ। ਹੂੰ। ਹੁਣ ਕਿਹਨੂੰ ਕਿਹਨੂੰ ਜ਼ਿੰਮੇਵਾਰ ਕਿਹਨੂੰ ਠਹਿਰਾਏ ਬੰਦਾ ਕਿ ਇਹਦੇ 'ਚ ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਦੇ ਵਿੱਚ ਸਭ ਤੋਂ ਵੱਡੇ ਤੇ ਜਿਹੜੇ ਸਾਡੇ ਧਾਰਮਿਕ ਲੀਡਰ ਹੈਗੇ ਨੇ, ਸੰਸਥਾਵਾਂ ਹੈਗੀਆਂ ਨੇ, ਚਾਹੇ ਕਿਸੇ ਵੀ ਧਰਮ ਦੀਆਂ ਹੈਗੀਆਂ ਨੇ, ਜਿਨ੍ਹਾਂ ਨੂੰ ਇੱਥੇ ਵਿਚਾਰ ਗੋਸ਼ਟੀ, ਅਤੇ ਉਦੋਂ ਵੱਡਾ ਅਸੀਂ ਵੀ ਦੋਸ਼ੀ, ਮੈਂ ਵੀ ਵਿੱਚ ਦੋਸ਼ੀ ਹੈਗਾ।
ਹਾਂ ਹੂੰ ਹੂੰ
ਜੇ ਅਸੀਂ ਕਿਸੇ ਨੂੰ ਜਾ ਕੇ ਪੁੱਛ ਪੜਤਾਲ ਨਹੀਂ ਕਰ ਸਕੇ ਵੀ ਕੀ ਕਾਰਨ ਰਹੇ ਤੇਰੇ, ਅਸੀਂ ਬਸ ਇਕੱਲੀ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, ਸਟੋਰੀਜ਼ 'ਤੇ ਆਪਣੇ ਆਪ ਨੂੰ ਇੱਥੇ ਤੱਕ ਸੀਮਿਤ ਕਰ ਲਿਆ, ਅਸੀਂ ਉੱਥੇ ਤੱਕ ਜਾ ਕੇ ਪੁੱਛ ਹੀ ਨਹੀਂ ਰਹੇ।
ਹੂੰ ਹੂੰ ਹਾਂ
ਇਹਦੇ ਵਿੱਚ ਮੈਂ ਵੀ ਹਿੱਸੇਦਾਰ ਹਾਂ, ਸਾਰੇ ਹਿੱਸੇਦਾਰ ਨੇ, ਜਿਹੜਾ ਕੋਈ ਨੇੜੇ ਤੇੜੇ ਤੁਹਾਡੇ ਹੋ ਰਿਹਾ ਸਾਰੇ ਹੀ ਹਿੱਸੇਦਾਰ ਨੇ।
ਹੂੰ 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 ਹੂੰ
ਇੱਥੇ ਚਰਚਾ ਹੋਣੀ ਚਾਹੀਦੀ ਹੈ, ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਆਪਣੇ ਬੰਦਿਆਂ ਨੂੰ ਪਿਆਰ ਕਰੋ, ਠੀਕ ਹੈ।
ਹਾਂ ਹੂੰ
ਮਤਲਬ ਜਿਹੜੀਆਂ ਤੁਹਾਡੀ ਸੋਚ ਹੈਗੀ ਇੱਕ ਪੀੜ੍ਹੀ ਦੀ ਤੁਸੀਂ ਖਤਮ ਨਹੀਂ ਕਰ ਸਕਦੇ, ਪਰ ਜਿਹੜੀ ਆਉਣ ਵਾਲੀ ਜਨਰੇਸ਼ਨ ਹੈਗੀ ਨਾ, ਇਹਨੂੰ ਇਸ ਚੀਜ਼ 'ਤੇ ਵਿਚਾਰ ਕਰਨੀ ਚਾਹੀਦੀ ਹੈ।
ਹੂੰ ਹਾਂ। ਲੱਗਦਾ ਸਰਕਾਰਾਂ ਵੀ ਵੋਟ ਬੈਂਕ ਦੇ ਵਿੱਚ ਉਲਝੀਆਂ ਹੋਈਆਂ ਨੇ ਇਹਨਾਂ ਲੋਕਾਂ ਦੇ ਉੱਪਰ ਕਾਰਵਾਈ ਕਰਨ ਤੋਂ, ਜੇਕਰ ਕੋਈ ਗਲਤ ਕੰਮ ਕਰ ਰਿਹਾ ਤਾਂ ਸੁਭਾਵਿਕ ਹੈ, ਹੋ ਤਾਂ ਰਿਹਾ ਹੀ ਹੈ ਫਿਰ।
ਬਿਲਕੁਲ ਸੁਭਾਵਿਕ ਹੈ ਹੀ ਹੈ, ਵੋਟ ਬੈਂਕ ਦਾ ਹੀ ਹੈ ਜੀ।
ਹਾਂ
ਵੋਟ ਬੈਂਕ ਤੋਂ ਇਲਾਵਾ ਦੂਜੀ ਗੱਲ ਹੀ ਕੋਈ ਨਹੀਂ ਹੈਗੀ ਵੀ ਮੇਰੀ ਸੱਤਾ ਕਿਵੇਂ ਕਾਇਮ ਰਹਿਣੀ ਹੈ, ਚਾਹੇ ਮੈਂ ਧਰਮ ਜਾਂ ਕਿਸੇ ਵੀ ਛਿੱਕੇ ਢੰਗ ਦੇਵਾਂ, ਵੀ ਮੈਂ ਪ੍ਰਧਾਨ ਰਵਾਂ, ਮੇਰੀ ਸੱਤਾ ਜਿਹੜੀ ਕਾਇਮ ਰਹਿਣੀ ਚਾਹੀਦੀ ਹੈ, ਚਾਹੇ ਧਰਮ ਕਿਸੇ ਖਾਤੇ ਵੀ ਜਾਵੇ ਯਾਰ, ਕਿਤੇ ਡਿੱਗ ਪਵੇ, ਉਹਨੂੰ ਕੋਈ ਲੈਣਾ ਦੇਣਾ ਨਹੀਂ, ਮੈਂ ਸੱਤਾ 'ਚ ਕਿਵੇਂ ਕਾਬਜ਼ ਆ, ਜ਼ੋਰ ਹੀ ਇਕੱਲਾ ਇੱਥੇ ਰਹਿ ਗਿਆ, ਇਹ ਮੇਰੀ ਦੁਕਾਨਦਾਰੀ ਚੱਲਣੀ ਚਾਹੀਦੀ ਹੈ।
ਹੂੰ ਹਾਂ ਹੂੰ ਹੂੰ ਹਾਂ ਹੂੰ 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 ਹੂੰ
ਪਰ ਬਹੁਤ ਮਾੜੇ ਹਾਲਾਤ 'ਚ ਕਾਹਲੋਂ ਸਾਹਿਬ ਪੰਜਾਬ ਲੱਗਣ ਡਿਆ। ਜਦੋਂ ਅਸੀਂ ਬਾਹਰਲੀਆਂ ਸਟੇਟਾਂ 'ਚ ਲੋਕਾਂ ਨਾਲ ਗੱਲਾਂ ਕਰੀਦੀਆਂ ਨਾ, ਜਦੋਂ ਆਉਂਦੇ ਯਾਰ ਤੁਹਾਡੇ ਪੰਜਾਬ 'ਚ ਯਾਰ ਕ੍ਰਿਸਚਨ ਇੰਨੇ ਹੋ ਗਏ ਯਾਰ, ਧਰਮ ਪਰਿਵਰਤਨ ਕਰ ਗਏ ਯਾਰ, ਕੀ ਕਾਰਨ ਨੇ?
ਹੂੰ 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 ਕੋਈ ਜਵਾਬ ਨਹੀਂ।
ਕੋਈ ਜਵਾਬ ਨਹੀਂ ਹੈਗਾ ਸਾਡੇ ਕੋਲ।
ਹੂੰ
ਉਹ ਸਾਡੇ ਕੋਲ ਪੁੱਛਦੇ ਯਾਰ ਤੁਹਾਡੇ ਗੁਰਦੁਆਰੇ ਪਿੰਡਾਂ ਦੇ ਵਿੱਚ ਕਿੰਨੇ ਗੁਰਦੁਆਰੇ ਤੁਹਾਡੇ ਪਿੰਡ?
ਹੂੰ ਹੂੰ
ਮੈਂ ਜੀ 3 ਗੁਰਦੁਆਰੇ ਨੇ। ਕਿੰਨੀ ਆਬਾਦੀ? ਮੈਂ ਯਾਰ 1100 ਬੰਦੇ ਦੀ ਆਬਾਦੀ ਹੈ, 800 ਬੰਦਾ ਵੋਟ ਵੂਟ ਪਾਉਂਦਾ ਹੈ।
ਹੂੰ। ਕੀ ਕਰਨਗੇ ਤਿੰਨ ਤਿੰਨ ਗੁਰਦੁਆਰੇ ਜੇਕਰ ਉਹਨਾਂ 'ਚ ਜਾਣ ਵਾਲੇ ਕਿਤੇ ਹੋਰ ਤੁਰ ਗਏ?
ਭਾਜੀ ਉੱਥੇ ਵੀ ਪ੍ਰਧਾਨਗੀਆਂ ਦੇ ਰੌਲੇ ਨੇ, ਉੱਥੇ ਵੀ ਪ੍ਰਧਾਨਗੀਆਂ ਦੇ ਰੌਲੇ ਨੇ ਵੀ ਮੈਂ ਕੋਈ ਚਾਬੀ ਰਹਿ ਗਈ, ਮੈਂ ਬਹੁਤ ਵਧੀਆ ਕੰਮ ਕਰ ਰਿਹਾ ਜੀ।
ਹਾਂ ਹਾਂ।
ਯਾਰ ਕੰਮ ਤੁਸੀਂ ਦੱਸੋ, ਤੁਸੀਂ ਗੁਰੂ ਘਰ ਨਾਲ ਜੋੜੇ ਕਿੰਨੇ ਨੇ?
ਹੂੰ ਹੂੰ
ਨਗਰ ਕੀਰਤਨ ਨਿਕਲਦੇ ਨੇ ਨਾ ਸ਼ਹਿਰਾਂ 'ਚ ਤਾਂ ਬਹੁਤ ਵਧੀਆ ਨੇ, ਜਿਹੜੇ ਪਿੰਡਾਂ 'ਚ ਨਗਰ ਕੀਰਤਨ ਦੇਖੇ ਬਹੁਤੇ ਬੰਦੇ ਤੁਹਾਨੂੰ ਦੂਜੇ ਬੰਦੇ ਲੱਭਣਗੇ ਜਿਹੜੇ ਵਿਚਾਰੇ ਹੋਰ ਧਰਮਾਂ 'ਚੋਂ ਆਣ ਕੇ ਤੁਹਾਡੀ ਗਿਣਤੀ ਕਰਦੇ ਪਏ।
ਹੂੰ ਹੂੰ ਹੂੰ
ਸਾਡੇ ਬੰਦੇ ਕਿੱਥੇ ਜਾ ਰਹੇ ਨੇ?
ਵਾਕਈ। ਹੂੰ ਹੂੰ ਹੂੰ
ਸੋਚਣ ਵਾਲੀ ਗੱਲ ਤਾਂ ਇਹ ਹੈ ਨਾ, ਸਾਡੇ ਬੰਦੇ ਜਾ ਕਿੱਥੇ ਰਹੇ ਨੇ? ਠੀਕ ਆ, ਜਿਹੜੇ ਆਏ ਨੇ, ਜਿਨ੍ਹਾਂ ਨੇ ਅਪਣਾਇਆ ਧਰਮ, ਉਹਨਾਂ ਨੂੰ ਸਤਿਕਾਰ ਹੈ, welcome ਹੈ, ਪਰ ਜਿਹੜੇ ਤੁਹਾਡੇ ਕੋਲ ਟੁੱਟ ਰਹੇ ਨੇ, ਜਿਹੜੇ ਕਿਤੇ ਵਿਛੜ ਗਏ ਨੇ, ਉਹਨਾਂ ਦਾ ਕੋਈ ਕੀ?
ਹੂੰ ਹੂੰ ਉਹਨਾਂ ਦਾ ਕੀ? ਹੂੰ
ਇਹੋ ਜਿਹਾ ਤਾਂ ਨਹੀਂ ਗੁਰੂ ਸਾਹਿਬ ਨੇ ਪੰਜਾਬ ਸਿਰਜਿਆ ਸੀ ਜਿਹੋ ਜਿਹਾ ਆਪਾਂ ਬਣਾ ਕੇ ਲੈ ਚੱਲੇ ਹਾਂ। ਅਸੀਂ ਪਿਕਚਰ ਪੇਸ਼ ਕੀ ਕਰਨਾ ਚਾਹੁੰਦੇ ਹਾਂ?
ਹਾਂ। ਹੂੰ
ਵੀ ਅਸੀਂ ਬਹੁਤ ਉੱਚੀ ਉੱਚੀ ਗਾਲਾਂ ਕੱਢਣ ਵਾਲੇ ਹਾਂ ਜਾਂ ਅਸੀਂ ਹਥਿਆਰ ਕੱਢ ਕੇ ਪਹੁੰਚਣ ਵਾਲੇ, ਇਹ ਪਿਕਚਰ ਪੇਸ਼ ਕਰਨਾ ਚਾਹੁੰਦੇ ਹਾਂ?
ਹੂੰ ਹੂੰ
ਸਾਡੇ ਗੁਰੂਆਂ ਦੇ ਸਾਡੇ ਮਤਲਬ ਚੀਜ਼ ਨੂੰ ਮੰਨ ਲਓ ਗੁਰੂ ਗੋਬਿੰਦ ਸਿੰਘ ਦੇ ਆਪਣਾ ਸਮਰਥ ਵਾਰਤਾ ਯਾਰ,
ਹੂੰ
ਛੋਟੇ ਬੱਚੇ ਆਪਣੇ ਸ਼ਹੀਦ ਕਰ ਦਿੱਤੇ, ਧਰਮ ਪਰਿਵਰਤਨ ਨਹੀਂ ਕੀਤਾ ਯਾਰ, ਕੌਣ ਪੜ੍ਹਾਏਗਾ ਉਹਨਾਂ ਨੂੰ?
ਹੂੰ ਹਾਂ। ਹੂੰ
ਕੱਲੀਆਂ ਜਦੋਂ ਮਹਾਰਾਜ ਦਾ ਦਿਨ ਆਉਂਦੇ ਉਦਣ ਹੀ ਇਹ ਚੀਜ਼ਾਂ ਪੜ੍ਹਨੀਆਂ ਨੇ।
ਹੂੰ
ਲਗਾਤਾਰ ਬੱਚਿਆਂ ਨੂੰ ਕੌਣ ਐਜੂਕੇਟ ਕਰੇਗਾ ਯਾਰ?
ਕੌਣ ਦੱਸੇਗਾ ਸਿੱਖਾਂ ਦੀਆਂ ਕੁਰਬਾਨੀਆਂ ਨੂੰ?
ਜਦੋਂ ਅਸੀਂ ਸੀ ਨਾ, ਸਾਡੀ ਦਾਦੀ ਹੋਣੀ ਨਾ ਬੀਬੀ ਭਾਨੀ ਦੀਆਂ ਹੋਰ ਦੀਆਂ ਕਥਾਵਾਂ ਸੁਣਾਉਂਦੇ ਹੁੰਦੇ ਸੀ।
ਹੂੰ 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 ਹੂੰ
ਕੌਣ ਸੁਣਾਉਂਦਾ ਅੱਜ ਦੇ ਟਾਈਮ 'ਚ? ਮੇਰੇ ਖੁਦ ਦੇ ਬੱਚੇ ਵੀ ਹੈ ਯਾਰ। ਸਵੇਰੇ ਉੱਠ ਕੇ ਮੈਂ ਕਈ ਵਾਰ ਮਹਿਸੂਸ ਹੁੰਦਾ, ਚਲੋ ਸ਼ੁਕਰ ਹੈ ਮਾਲਕ ਦਾ ਵੀ ਇਹ ਗੁਰਬਾਣੀ ਸਾਡੇ ਘਰ ਚੱਲਦੀ ਹੈ, ਪਾਠ ਪੂਜਾ ਹੁੰਦੀ ਹੈ, ਬਟ ਫੇਰ ਵੀ ਕਿਤੇ ਨਾ ਕਿਤੇ ਹੱਦ 'ਤੇ ਬੱਚਿਆਂ ਨੂੰ ਰੋਟੀ ਖਵਾਉਣ ਲੱਗਿਆ ਕਾਰਟੂਨ ਲਾਉਣੇ ਪੈਂਦੇ ਯਾਰ।
ਹੂੰ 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 ਵਾਕਈ ਕਿਉਂ ਨਹੀਂ ਇਹਨਾਂ ਨੂੰ ਦੱਸਿਆ ਜਾ ਰਿਹਾ?
ਕਿਉਂ ਨਹੀਂ ਇਹਨਾਂ ਨੂੰ ਦੱਸਿਆ ਯਾਰ?
ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦੀ ਕੁਰਬਾਨੀ ਹੈ, ਭਾਈ ਤਾਰੂ ਸਿੰਘ ਹੁਣਾਂ ਦੀਆਂ ਕੁਰਬਾਨੀਆਂ ਕੌਣ ਦੱਸੇਗਾ?
ਕਿਉਂ ਨਹੀਂ ਦੱਸਿਆ ਨਾ ਬੱਚੇ ਦੀ ਕੁਰਬਾਨੀ? ਬਿਲਕੁਲ ਜੀ। ਫਿਰ ਤੁਸੀਂ ਗੁਰੂ ਤੇਗ ਬਹਾਦਰ ਜੀ ਦਿੱਲੀ ਗਏ ਨੇ, ਉਹਨਾਂ ਦੇ ਨਾਲ ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਕੌਣ ਸੀ?
ਹਾਂ
ਇਹਨਾਂ ਨੂੰ ਕੌਣ ਦੱਸੇਗਾ ਯਾਰ?
ਹਾਂ। ਹੂੰ
ਗੱਲ ਤਾਂ ਦੱਸਣ ਵਾਲੀ ਹੈ ਨਾ, ਕੌਣ ਗੱਲ ਕਰਦਾ? ਕਰਦਾ ਕੋਈ ਗੱਲ?
ਹਾਂ। ਹੂੰ ਜਿਹੜੀ ਧਰਤੀ ਤੋਂ ਸਭ ਤੋਂ ਵੱਡੀ ਗਿਣਤੀ 'ਚ ਅੰਕੜਾ ਆਇਆ ਬਾਬਾ ਦੀਪ ਸਿੰਘ ਹੈ।
ਕੋਈ ਗੱਲ ਨਹੀਂ ਕਰਦਾ। ਬਾਬਾ ਦੀਪ ਸਿੰਘ ਦਾ ਯਾਰ ਧਰਤੀ ਜਿੱਥੋਂ ਉਹਨੇ ਖੰਡੇ ਨਾਲ ਲਕੀਰ ਖਿੱਚੀ ਵੀ ਆਓ ਸਿੰਘੋ ਚੱਲੀਏ ਇੱਧਰ ਨੂੰ, ਠੀਕ ਹੈ।
ਹਾਂ। ਹੂੰ
ਗੁਰੂ ਅਰਜਨ ਦੇਵ ਸਾਹਿਬ ਦੀ ਧਰਤੀ ਜਿੱਥੇ ਸਭ ਤੋਂ ਵੱਡਾ ਸਰੋਵਰ, ਸਾਡੇ ਉਸ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਤਰਨਤਾਰਨ ਸਾਹਿਬ ਹੋਵੇ।
ਹੂੰ ਹਾਂ।
ਜਦੋਂ ਇੱਥਾਂ ਦੀ ਯਾਰ ਚੀਜ਼ਾਂ ਦੇ ਵਿੱਚੋਂ ਅੰਕੜੇ ਆਉਂਦੇ ਨਾ, ਬੜਾ ਮਨ ਝੰਜੋੜ ਕੇ ਰੱਖ ਦਿੰਦਾ ਯਾਰ, ਬੜਾ ਮਨ ਨੂੰ ਪੀੜਾ ਆਉਂਦੀ ਵੀ ਯਾਰ ਸਾਨੂੰ ਇਸ ਟੌਪਿਕ 'ਤੇ ਵੀ ਗੱਲ ਕਰਨੀ ਪਏਗੀ ਯਾਰ।
ਫੇਰ ਦੁੱਖ ਹੁੰਦਾ। ਹਾਂ। ਹੂੰ ਵਾਕਈ।
ਪੰਜਾਬ ਇਹੋ ਜਿਹਾ ਤਾਂ ਨਹੀਂ ਸੀਗਾ ਜਿਹੋ ਜਿਹਾ ਇਹਨਾਂ ਲੋਕਾਂ ਨੇ ਬਣਾ ਤਾ। ਇਹਨਾਂ ਲੋਕਾਂ ਦੀ ਰਾਜਨੀਤਿਕ ਲੋਕਾਂ ਨੇ ਵੀ ਸਾਡੀ ਦੁਕਾਨਦਾਰੀ ਕਿੱਦਾਂ ਚੱਲ ਸਕੇ, ਇਹਦੇ ਸ਼ਿਕਾਰ ਹੋਏ ਹਾਂ ਅਸੀਂ।
ਹੂੰ
ਵੀ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਸਾਨੂੰ ਨੁਕਸਾਨ ਹੋਏਗਾ ਜੇ ਲੋਕ ਇਸ ਚੀਜ਼ 'ਤੇ ਚਰਚਾ ਨਹੀਂ ਕਰਨਗੇ, ਤੇ ਇਹ ਵੀ ਬਹੁਤ ਵੱਡੀ ਆਪਣੇ ਆਪ ਨੂੰ ਮਤਲਬ ਮੈਂ ਉਹਨਾਂ ਨੂੰ ਦੋਸ਼ੀ ਮੰਨਾਂਗਾ ਜੇ ਲੋਕ ਚਰਚਾ ਨਹੀਂ ਕਰਨਗੇ।
ਹਾਂ। ਹੂੰ ਹੂੰ ਵਾਕਈ ਢਿੱਲੋਂ ਸਾਹਿਬ ਸੋਚਣ ਵਾਲੀ ਗੱਲ ਆ। ਧੰਨਵਾਦ ਤੁਸੀਂ ਗੱਲਬਾਤ ਕੀਤੀ। ਤਾਂ ਵਾਕਈ ਇਹ ਬੜਾ ਗੰਭੀਰ ਇੱਕ ਮੁੱਦਾ ਹੈਗਾ ਜਿਹਦੇ ਉੱਪਰ ਵਿਚਾਰਨ ਦੀ ਲੋੜ ਹੈਗੀ ਆ। ਜਿੱਥੇ ਕਿਸੇ ਨੂੰ ਦੋਸ਼ ਦੇਣਾ ਤਾਂ ਠੀਕ ਹੈ, ਪਰ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਕਮੀਆਂ ਨੇ ਜਿਹੜੀਆਂ ਸਾਨੂੰ ਆਪ ਨੂੰ ਠੀਕ ਕਰਨੀਆਂ ਪੈਣਗੀਆਂ, ਫਿਰ ਜਾ ਕੇ ਅਜਿਹੇ ਮਸਲੇ ਜਿਹੜੇ ਨੇ ਉਹ ਹੱਲ ਹੋਣਗੇ। ਦੇਖਦੇ ਰਹੋ #Punjab।